ਸ਼ਰਮ ਨਹੀਂ ਕਰਨੀ ਚਾਹੀਦੀ ਕੱਪੜੇ ਗੰਦੇ ਜੇਬਾਂ ਖਾਲੀ ਦੀ, ਉਹ ਵੀ ਬੱਚੇ ਪਲ ਜਾਂਦੇ ਨੇ ਜਿਨ੍ਹਾਂ ਦਾ ਕੋਈ ਬਾਲੀ ਨਹੀਂ। ਜਿਹੜਾ ਬਣਦਾ ਮਿਹਨਤ ਨਾਲ ਉਹਨੂੰ ਹੇਟ ਨਹੀਂ ਐਪਰੀਸ਼ੀਏਟ ਕਰੋ। ਅੱਜ ਹੀ ਜੁੜ ਜਾਓ ਕੰਮ ਤੇ, ਨਾ ਕੱਲ੍ਹ ਆਉਣ ਦੀ ਵੇਟ ਕਰੋ। ਓ ਵੀਰੇ move on, move on, theory in your life, dusting negative vibes, ਵੀਰੇ ਮੂਵ ਔਨ, ਮੂਵ ਔਨ।
ਕੀਤਾ ਹੋਵੇ, ਮੈਨੂੰ ਤੇਰਾ ਮਿਊਜ਼ਿਕ ਨਹੀਂ ਪਸੰਦ ਆਇਆ, ਕੁਛ ਇੱਦਾਂ ਹੋਇਆ ਲਾਈਫ 'ਚ?
ਨਹੀਂ, ਮਿਊਜ਼ਿਕ ਤਾਂ ਪਸੰਦ ਆਇਆ ਸੀਗਾ ਬੰਦੇ ਇੱਕ ਨੂੰ, ਇੱਕੋ ਹੀ ਬੰਦਾ, ਮੈਂ ਉਹਦਾ ਨਾਂ ਤਾਂ ਚਲੋ ਨਹੀਂ ਲੈਣਾ ਹੁਣ, ਬੰਦਾ ਫੇਮਸ ਆ ਬੰਦਾ ਉਹ।
<laughs> ਹੂੰ ਹੂੰ
ਮਿਊਜ਼ਿਕ ਕਰਾਇਆ, ਡਮੀ ਭੇਜੀ, ਭਾਈ ਜੀ ਬੜਾ ਤਾਂ ਬਈ ਮੈਂ ਇਸ ਤੋਂ ਉੱਪਰ ਨਹੀਂ ਸੁਣਿਆ ਕੁਛ ਵੀ, ਹਨਾ।
ਹੂੰ
ਅਸੀਂ ਉਹਨੂੰ ਭੇਜੀ ਡੰਮੀ ਤੇ ਫਿਰ ਉਹ ਆ ਕੇ ਡੱਬ ਕਰਕੇ ਗਿਆ ਪੂਰਾ ਗਾਣਾ ਵੀ ਮੈਨੂੰ ਇਸ ਤੋਂ ਉੱਪਰ ਕੁਛ ਨਹੀਂ ਲੱਗ ਰਿਹਾ ਵੀ ਮੈਂ ਇਹ ਗਾਣਾ ਕਰਨਾ ਹਨਾ, ਵੀ ਭਾਈ ਤੁਸੀਂ ਮੈਨੂੰ ਦੱਸੋ ਕਿੰਨੇ ਪੈਸੇ ਬਣੇ ਨਾ।
ਹੂੰ ਹੂੰ
ਬੰਦਾ ਆਇਆ ਵੀ Italy ਤੋਂ ਸੀਗਾ, ਹਨਾ, ਪੈਸੇ ਦੀ ਵੀ ਕਮੀ ਕੋਈ ਨਹੀਂ ਹੈ ਨਾ।
ਅੱਛਾ। <laughs>
ਤੇ ਮੁੜ ਕੇ ਮੈਂ ਅੱਜ ਦਿੰਦਾ, ਕੱਲ੍ਹ ਦਿੰਦਾ, ਪਰਸੋਂ ਦਿੰਦਾ, ਚੌਥ ਦਿੰਦਾ, ਮੁੜ ਕੇ ਕਦੀ ਮੇਲ ਮਿਲਾਪ ਹੀ ਨਹੀਂ ਹੋਇਆ ਉਹਨਾਂ ਬੰਦੇ ਨਾਲ।
ਫਿਰ ਪੈਸੇ ਮਾਰ ਗਿਆ ਉਹ?
ਇੱਦਾਂ ਹੀ ਕਹਿ ਲਓ ਮਰ ਗਏ। ਨੰਬਰ ਪੁਰਾਣਾ ਹੈਲੋ ਟੋਨ ਤੇ ਸਾਈਡ ਦੇਬੀ ਦਾ ਗਾਣਾ ਚੱਲਦਾ, ਜਦ ਮਰਜ਼ੀ ਕਰ ਲਈ ਫੋਨ ਨੰਬਰ ਪੁਰਾਣਾ ਚੱਲਦਾ।
ਅੱਛਾ।
ਉਹ ਨਾਮਦੀਪ ਭਾਈ ਨੇ ਹੀ ਮੈਨੂੰ ਲੈ ਕੇ ਦਿੱਤਾ ਸੀਗਾ ਗਾਣਾ ਉਹਨਾਂ ਕੋਲੋਂ।
ਹੂੰ।
ਉਹਨਾਂ ਨੇ ਕਿਹਾ ਵੀ ਆਪਣੇ ਮੁੰਡੇ ਨੇ ਨਵਾਂ ਸਟੂਡੀਓ ਖੋਲ੍ਹਿਆ ਤੇ ਉਹਨਾਂ ਕੋਲ ਜਾ ਕੇ ਕਰਕੇ ਆਓ। ਤੇ ਭਾਜੀ ਨੇ ਆਪਣੇ ਕੋਲ ਪਹਿਲੇ ਗਾਣਾ, ਉਹੀ ਗਾਣਾ ਸਾਡਾ ਪਹਿਲੇ ਗਾਣਾ ਹਿੱਟ ਹੋ ਗਿਆ ਸੀਗਾ ਗਾਣਾ।
ਸਤਿ ਸ਼੍ਰੀ ਅਕਾਲ ਜੀ, ਫੋਕ ਐਂਡ ਬੀਟਸ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ Nancy Arora ਸਵਾਗਤ ਕਰਦੀ ਹਾਂ ਟੀ ਐਨ ਟਾਕ ਪ੍ਰੋਗਰਾਮ ਵਿੱਚ। ਤੇ ਅੱਜ ਫਿਰ ਸਪੈਸ਼ਲ ਫਨਕਾਰ ਨਾਲ ਮਿਲਵਾਨ ਜਾ ਰਹੇ ਹਾਂ ਜੋ ਕਿ ਸਾਡੇ ਸਟੂਡੀਓ ਵਿੱਚ ਆ ਚੁੱਕੇ ਨੇ, ਉਹਨਾਂ ਦਾ ਸਵਾਗਤ ਕਰਦੀ ਹਾਂ happy Hemant ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thanks ਤੁਹਾਡਾ ਮੈਨੂੰ ਇੱਥੇ ਪ੍ਰੋਗਰਾਮ 'ਤੇ ਸੱਦਣ ਦਾ, ਤੇ thanks folk and beat studio the.
ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਸਪੈਸ਼ਲ ਪ੍ਰੋਗਰਾਮ ਦੀ, T N talk.
T N talk,
ਬਹੁਤ ਬਹੁਤ ਤੁਹਾਡਾ ਸਵਾਗਤ ਕਰਦੀ ਹਾਂ, ਤੁਸੀਂ ਆਪਣਾ ਕੀਮਤੀ ਟਾਈਮ ਕੱਢਿਆ, ਸਾਡੇ ਇਸ ਚੈਨਲ ਵਿੱਚ ਆਏ, ਤੁਹਾਡਾ ਬਹੁਤ ਬਹੁਤ welcome ਕਰਦੀ ਹਾਂ।
thank you ਤੁਹਾਡਾ, thank ਧੰਨਵਾਦ
ਸਰ, ਮੇਰਾ ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ ਸੀ, ਤੁਸੀਂ ਪਹਿਲਾਂ ਲਿਰਿਕਸ ਰਾਈਟਰ ਹੁੰਦੇ ਸੀ, ਉਸ ਤੋਂ ਬਾਅਦ ਤੁਸੀਂ ਮਿਊਜ਼ਿਕ ਡਾਇਰੈਕਟਰ ਲਾਈਨ ਦੇ ਵਿੱਚ ਆ ਗਏ, ਤੁਹਾਡਾ ਆਪਣਾ ਸਟੂਡੀਓ ਵੀ ਹੈ, ਫਿਰ ਉਸ ਤੋਂ ਬਾਅਦ ਤੁਸੀਂ ਇੱਕ ਗਾਇਕ ਦੇ ਤੌਰ 'ਤੇ ਆਏ।
ਜੀ। ਜੀ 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 ਮੈਮ,
ਤੁਹਾਨੂੰ ਸਭ ਤੋਂ ਜ਼ਿਆਦਾ ਪਿਆਰ ਕਿਸ ਰੂਪ ਦੇ ਵਿੱਚ ਆਡੀਅੰਸ ਨੇ ਦਿੱਤਾ?
Music producer ਜ਼ਿਆਦਾ ਜੀ ਜੀ।
Music director, music producer? ਓਕੇ,
ਅਤੇ ਉਸ ਤੋਂ ਬਾਅਦ ਲਿਖਣ ਦੇ ਵਿੱਚ ਵਾਹਵਾ ਪਿਆਰ ਮਿਲਦਾ, ਪਰ ਮੈਂ ਲਿਖਦਾ ਘੱਟ ਆ ਅੱਜ ਕੱਲ੍ਹ, ਕਿਉਂਕਿ ਲਿਖਣ ਵਾਲੇ ਦੀ ਉਨੀ ਕਦਰ ਹੈ ਨਹੀਂ।
ਲਿਖਿਆ ਕਰੋ। <laughs> ਅੱਛਾ,
ਮੇਰੇ ਬਹੁਤ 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 ਸੋਹਣੇ ਸੋਹਣੇ ਗਾਣੇ ਨਾ ਖਰਾਬ ਹੋਏ, ਅਤੇ ਇਸ ਕਰਕੇ ਉਹਨਾਂ ਦਿਲ ਉਸ ਕਰਕੇ ਮੇਰਾ ਲਿਖਣ ਨੂੰ ਦਿਲ ਨਹੀਂ ਕਰਦਾ ਬਾਹਲਾ, ਕਿਉਂਕਿ ਲੋਕਾਂ ਨੂੰ ਥੋੜ੍ਹਾ ਹਲਕਾ ਹੀ ਪਸੰਦ ਆ, ਨਹੀਂ ਪਸੰਦ ਕੋਈ ਜ਼ਿਆਦਾ ਡੂੰਘਾ ਸੁਣਾਵੇ ਜਾਂ ਬੋਲੇ, ਨਹੀਂ ਪਸੰਦ ਕਰਦੇ ਲੋਕ।
ਓਕੇ। ਹੂੰ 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 ਕਿਸ ਟਾਈਪ ਦਾ ਲਿਖਦੇ ਆ ਤੁਸੀਂ?
ਸੈਡ Song, romantic Song ਅਤੇ ਮੋਟੀਵੇਸ਼ਨਲ ਬੀਟ Song ਘੱਟ ਲਿਖੇ ਆ।
ਹੂੰ ਓਕੇ। ਕੋਈ ਇੱਦਾਂ ਦਾ Song ਹੋਵੇ ਲਾਈਫ ਦੇ ਵਿੱਚ ਜਿਹੜਾ ਤੁਹਾਡਾ ਹਿੱਟ ਗਿਆ ਹੋਵੇ, ਕਿ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੋਵੇ, ਤੁਸੀਂ ਆਪ ਲਿਖਿਆ ਹੋਵੇ?
ਹਿੱਟ ਤਾਂ ਨਹੀਂ ਮੈਂ ਕਹਿ ਸਕਦਾ ਉਹਨੂੰ, ਰਣਜੀਤ ਰਾਣਾ ਭਾਈ ਨੇ ਗਾਣਾ ਗਾਇਆ ਮੈਂ, ਤੇ ਉਹਦੇ ਬੋਲ।
ਵਾਹ, ਬਹੁਤ ਵਧੀਆ ਫਨਕਾਰ ਨੇ ਗਾਇਆ ਤੁਹਾਡਾ ਗਾਣਾ।
ਹਾਂਜੀ ਹਾਂਜੀ ਭਾਜੀ, ਇਹ ਮੈਂ ਸਿੱਖਿਆ ਵੀ ਉਹਨਾਂ ਕੋਲ ਹੀ ਹੈ ਨਾ, ਸਟਾਰਟਿੰਗ ਵੀ ਉਹਨਾਂ ਨੇ ਕੀਤੀ ਮੇਰੇ ਇਹਦੀ ਕਰੀਅਰ ਦੀ।
ਓਕੇ, ਤੁਹਾਡੇ ਉਸਤਾਦ ਜੀ ਉਹੀ ਨੇ।
ਜੀ, ਮੈਂ ਉਹਨਾਂ ਕੋਲ ਲਿਖਣਾ ਮਾੜਾ ਮੋਟਾ ਜਿੰਨਾ ਕੁ ਵੀ ਲਿਖਦਾ ਅੱਜ ਤੱਕ, ਤੇ ਉਹਨਾਂ ਕੋਲ ਹੀ ਸਿੱਖਿਆ ਮੈਂ ਮਾੜਾ ਮੋਟਾ।
ਹੂੰ
ਤੇ ਉਹਦੇ ਨਾਲ ਨਾਲ ਤੇ ਫਿਰ ਮੈਂ ਜਿਹੜੇ ਜਿਹੜੇ ਮਿਊਜ਼ਿਕ ਦੇ ਉਸਤਾਦ ਆ, ਉਹ ਮੇਰੇ ਹੈਗੇ ਆ ਵਿਰਦੀ ਸਾਹਿਬ, ਤੇ ਜਲੰਧਰ ਤੋਂ ਮੁੰਡਾ, ਅਬ ਮੇਰਾ ਹਮ ਉਮਰ ਆ, ਅਸੀਂ ਭਰਾ ਆ।
ਹੂੰ ਤੁਸੀਂ ਦੱਸਿਆ ਤੁਹਾਡੇ ਤੁਹਾਡੇ ਲਿਰਿਕਸ ਰਾਈਟਰ ਦੇ ਉਸਤਾਦ ਜੀ ਵੀ ਦੱਸ ਦਿੱਤੇ, ਮਿਊਜ਼ਿਕ ਡਾਇਰੈਕਟਰ ਦੇ ਉਸਤਾਦ ਜੀ ਵੀ ਦੱਸਤੇ, ਫਿਰ ਇੱਕ ਗਾਇਕ ਰਹਿ ਗਏ, ਉਹਨਾਂ ਦੇ ਵੀ ਉਸਤਾਦ ਜੀ ਕੌਣ?
ਹਾਂਜੀ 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 ਜੀ ਜੀ। ਗਾਇਕ ਫੇਰ ਦੀ ਆਪ ਹੀ ਗਾਉਣ ਲੱਗ ਪਿਆ ਮੈਂ, ਕਿਉਂਕਿ ਸਟੂਡੀਓ ਆਪਣਾ ਸੀਗਾ, ਫਿਰ ਫਿਰ ਮਾੜਾ ਮੋਟਾ ਗਾ ਲਿਆ ਚਲੋ।
ਅੱਛਾ, ਹਾਂਜੀ। ਸਰ, ਜਿੱਦਾਂ ਕਿ ਤੁਸੀਂ ਇੱਕ ਮਿਊਜ਼ਿਕ ਪ੍ਰੋਡਿਊਸਰ ਵੀ ਹੋ ਤੇ ਤੁਸੀਂ ਗਾਇਕ ਵੀ ਹੋ ਤੇ ਲਿਖਦੇ ਵੀ ਹੋ, ਤੁਸੀਂ ਸਭ ਤੋਂ ਜ਼ਿਆਦਾ ਇੰਜੋਏ ਕਿਸ ਚੀਜ਼ ਨੂੰ ਕਰਦੇ ਹੋ?
ਮੈਂ ਮਿਊਜ਼ਿਕ ਬਣਾਉਣ ਨੂੰ ਤੇ ਮਿਊਜ਼ਿਕ ਬਣਾਉਣ ਨੂੰ, ਸੁਣਨ ਨੂੰ ਤੇ ਮੁੜ ਕੇ ਮਿਕਸ ਮਾਸਟਰ ਨੂੰ, ਮਿਕਸ ਮਾਸਟਰ ਦੇ ਬੜਾ ਦਿਲ ਲੱਗਦਾ।
ਮਿਊਜ਼ਿਕ ਬਣਾਉਣ ਨੂੰ ਕਰਦੇ ਹੋ ਇੰਜੋਏ ਜ਼ਿਆਦਾ? ਓਕੇ, ਮਿਕਸਿੰਗ ਮਾਸਟਰਿੰਗ ਵੀ ਤੁਸੀਂ ਕਰ ਲੈਂਦੇ ਹੋ?
ਜੀ ਜੀ ਬਿਲਕੁਲ।
ਵਾਓ, ਡਬਿੰਗ ਵੀ ਕਰ ਲੈਂਦੇ ਹੋਣੇ ਫਿਰ ਤੁਸੀਂ?
ਹਾਂਜੀ ਹਾਂਜੀ, ਸਾਰਾ ਕੁਛ।
ਤੇ ਕਿੰਨੇ ਕੁ ਪਰਸਨਸ ਤੁਹਾਡੇ ਕੋਲ ਆ ਚੁੱਕੇ ਆ ਹੁਣ ਐਜ਼ ਏ ਮਿਊਜ਼ਿਕ ਕਰਵਾ ਚੁੱਕੇ ਆ ਆਪਣੇ ਗਾਣਿਆਂ ਦੇ ਵਿੱਚ, ਤੁਸੀਂ ਉਹਨਾਂ ਨੂੰ ਦੇ ਚੁੱਕੇ ਹੋ ਮਿਊਜ਼ਿਕ ਆਪਣਾ?
ਇੰਨਾ ਤਾਂ ਯਾਦ ਨਹੀਂ, ਕਾਫੀ ਉੱਦਾਂ ਡਿਵੋਸ਼ਨਲ ਜਿਨ੍ਹਾਂ ਨੂੰ ਮੈਂ ਜਿਨ੍ਹਾਂ ਦੇ ਵਿੱਚ ਮੇਰਾ ਨਾਮ ਨਹੀਂ ਹੈ ਉਹ ਤਾਂ ਬਹੁਤ ਜ਼ਿਆਦਾ ਆ, ਤੇ ਜਿਹੜੇ ਉੱਦਾਂ ਮਿਊਜ਼ਿਕ ਕੀਤੇ ਆਪ ਤੇ ਉਹ ਵੀ ਕਰੀਬ ਕਰੀਬ ਹੋਣਾ ਸੌ ਡੇਢ ਸੌ ਗਾਣਾ ਤਾਂ ਹੋਊਗਾ ਘੱਟ ਤੋਂ ਘੱਟ ਵੀ।
ਹੂੰ ਵਾਓ। ਤੇ ਇੱਕ ਗੱਲ, ਜਿੱਦਾਂ ਹੁਣ ਤੁਸੀਂ ਹੁਣੇ ਗੱਲ ਕੀਤੀ ਆ ਕਿ ਤੁਸੀਂ ਮਿਊਜ਼ਿਕ ਦਿੱਤਾ ਗਾਣੇ ਦੇ ਵਿੱਚ, ਜਾਂ ਡਿਵੋਸ਼ਨਲ ਗਾਣਾ ਜਾਂ ਵੈਸੇ ਗਾਣਾ, ਉਹਦੇ ਵਿੱਚ ਤੁਹਾਡਾ ਨਾਮ ਕਿਉਂ ਨਹੀਂ ਆਇਆ?
ਜੀ। ਨਾ, ਮੈਂ ਖੁਦ ਨਹੀਂ ਦਿੰਦਾ ਜੀ।
ਆਪ ਹੀ ਨਹੀਂ ਦਿੰਦੇ? But why?
Devotional ਗਾਣਾ ਸੇਵਾ ਹੁੰਦੀ ਆ, ਤੇ ਉਹ ਗਾਣਾ ਆਪਾਂ ਨਾ ਬਣਾਉਣ ਲਈ ਕਰਦੇ ਹਾਂ, ਡਿਵੋਸ਼ਨਲ ਨਾ ਬਣਾਉਣ ਲਈ ਨਹੀਂ ਕਰਦੇ।
ਅੱਛਾ,
ਉਹ ਸਿਰਫ ਧਾਰਮਿਕ ਤੇ ਧਾਰਮਿਕ 'ਚ ਹੀ ਰਹਿ ਜਾਂਦਾ ਉਹ
ਓਕੇ। ਪਰ ਕਈ ਵੇਲੇ ਬੰਦਾ ਨਾ ਧਾਰਮਿਕ ਤੋਂ ਹੀ ਕਲਿੱਕ ਕਰ ਜਾਂਦਾ।
ਜੀ। ਉਹ ਪਰ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਕਿੱਦਾਂ ਕਿਹਨੇ ਕੀਤਾ ਇਹ।
ਹੂੰ ਹੂੰ ਕੋਈ ਇਨਾਮ ਐਕਸਟਰਾ ਅਲੱਗ ਤੋਂ ਹੀ ਰੱਖਿਆ ਹੋਇਆ ਫਰੈਂਡ ਸਰਕਲ ਦਾ, ਉਹਦਾ ਨਾਮ ਦੇ ਦਿੰਦੇ ਫਿਰ ਵਿੱਚ?
ਜੀ। ਨਹੀਂ ਨਹੀਂ, ਕੋਈ ਨਾਮ ਨਹੀਂ ਦਿੰਦਾ, ਉਹ ਕੰਪਨੀ ਦੀ ਮਰਜ਼ੀ ਹੈ, ਜਿਹੜਾ ਮਰਜ਼ੀ ਨਾਮ ਦੇ ਦੇਣ ਉਹ।
ਅੱਛਾ, ਤੁਹਾਨੂੰ ਕਹਿ ਦਿੰਦੇ ਮੈਂ ਨਹੀਂ ਦੇਣਾ।
ਹਾਂਜੀ, ਮੇਰਾ ਨਾਮ ਪਾ ਦੇਣ ਤਾਂ ਮੇਰਾ ਵੀ ਠੀਕ ਆ, ਕਿਸੇ ਹੋਰ ਦਾ ਪਾ ਦੇਣ ਤਾਂ ਹੋਰ ਦਾ ਵੀ ਠੀਕ ਆ, ਮੈਨੂੰ ਉਹਦੇ ਨਾਲ ਕੋਈ ਹੈ ਨਹੀਂ ਗਾ ਐਡਾ।
<laughs> ਓਕੇ।
ਹਾਂਜੀ।
ਤੇ ਅੱਜ ਤੱਕ ਦਾ ਸਭ ਤੋਂ ਮਿਊਜ਼ਿਕ ਕੀਤਾ ਹੋਇਆ ਗਾਣਾ ਤੁਹਾਨੂੰ ਕਿਹੜਾ ਪਸੰਦ ਆ?
ਅੱਜ ਤੱਕ ਦਾ ਇੱਕ ਰਣਜੀਤ ਰਾਣਾ ਭਾਈ ਦਾ ਗਾਣਾ ਹੈਡ ਟੇਲ ਗਾਣਾ, ਉਹ ਮੈਂ ਮਿਊਜ਼ਿਕ ਕੀਤਾ ਸੀ, ਉਹ ਲਿਖਿਆ ਵੀ ਮੈਂ ਹੀ ਸੀ ਗਾਣਾ ਜੀ।
ਵਾਓ।
ਅਤੇ ਉਸ ਤੋਂ ਇਲਾਵਾ ਮੈਂ ਇੱਕ ਮੁੰਡਾ ਸਾਜਨ ਆ ਜਗਪਾਲਪੁਰ ਦਾ, ਉਹਦਾ ਗਾਣਾ ਕੀਤਾ ਸੀ, ਅਤੇ ਨਛੱਤਰ ਗਿੱਲ ਭਾਈ ਦਾ ਗਾਣਾ ਕੀਤਾ, ਉਹ ਬੜਾ ਇੰਜੋਏ ਕੀਤਾ ਆਪਾਂ, ਉਹ ਬੜਾ ਇੰਜੋਏ ਕਰਕੇ ਮਿਊਜ਼ਿਕ ਬਣਾਇਆ ਉਹ ਜੀ।
ਹੂੰ ਵਾਹ। ਹੂੰ ਉਹਦਾ ਕੀ ਨਾਮ ਸੀ?
ਨਾਮ ਗਾਣੇ ਦਾ ਗੱਲ ਦਿਲ ਦੀ, ਗੱਲ ਦਿਲ ਦੀ ਮੇਰੇ ਨੈਣਾਂ ਚੋਂ ਤੂੰ ਪੜ੍ਹ ਲੈ ਤਾਂ ਚੰਗਾ ਹੈ, ਜੱਗੀ ਜੋੜਕਿਆਂ ਦਾ ਲਿਖਿਆ ਸੀਗਾ ਗਾਣਾ ਉਹ।
ਅੱਛਾ, ਓਕੇ।
ਅਤੇ ਮੁੰਡਾ ਸਣੀ ਸੈਲਫੋਰਡ ਤੋਂ ਆ, ਉਹਨੇ ਮੈਨੂੰ ਗਾਣਾ ਦਿੱਤਾ ਸੀ ਉਹ ਕਰਨ ਲਈ ਜੀ।
ਹੂੰ ਹੂੰ ਤੇ ਹੁਣ ਜਿੱਦਾਂ ਤੁਸੀਂ ਮਿਊਜ਼ਿਕ ਨੂੰ ਇੰਜੋਏ ਕਰਦੇ ਹੋ, ਤੇ ਜਿੱਦਾਂ ਹੁਣ ਤੁਸੀਂ ਇੱਕ ਗਾਇਕ ਵੀ ਹੋ, ਤੇ ਇਹਦਾ ਸ਼ੌਂਕ ਕਿੱਦਾਂ ਪੈਦਾ ਹੋਇਆ ਤੁਹਾਨੂੰ?
ਜੀ ਜੀ ਥੋੜ੍ਹਾ ਬਹੁਤਾ।
ਮਿਊਜ਼ਿਕ ਕਰਦੇ ਕਰਦੇ ਗਾਇਕੀ ਦਾ ਸ਼ੌਂਕ ਕਿੱਦਾਂ ਪੈਦਾ ਹੋਇਆ ਤੁਹਾਨੂੰ?
ਨਹੀਂ, ਸਟੂਡੀਓ ਆਪਣਾ ਸੀਗਾ ਤਾਂ ਗਾ ਲਿਆ, ਨਹੀਂ ਤਾਂ ਉੱਦਾਂ ਮੈਂ ਗਾਣਾ ਨਹੀਂ ਸੀ।
<laughs> ਅੱਛਾ, ਤੇ ਸਟੂਡੀਓ ਆਪਣਾ ਨਹੀਂ ਹੁੰਦਾ ਫਿਰ ਤੁਸੀਂ ਕਦੀ ਟਰਾਈ ਨਹੀਂ ਸੀ ਕਰਨਾ?
ਜੀ ਜੀ ਮੈਂ ਨਹੀਂ ਗਾਣਾ ਸੀਗਾ ਫਿਰ। ਤੇ ਅਸੀਂ ਪਹਿਲਾਂ ਮੈਂ ਸ਼ੁਰੂ ਇੱਦਾਂ ਹੀ ਹੋਏ ਸੀਗੇ, ਪਹਿਲਾਂ ਮਿਊਜ਼ਿਕ ਬਣਵਾਉਣ ਗਏ ਸੀਗੇ ਗਾਣੇ ਦਾ, ਤੇ ਮੈਂ ਤੇ ਮੁੰਡਾ ਐਵੀ ਜੋਤਾ ਮੇਰੇ ਨਾਲ ਹੁੰਦਾ,
ਹੂੰ। ਅੱਛਾ। ਹੂੰ।
ਉਹ ਸਿੰਗਰ ਆ ਉਹ, ਇਸ ਕਰਕੇ ਮੈਂ ਲਿਖਦਾ ਤੇ ਉਹਨੂੰ ਮੈਂ ਗਵਾਉਂਦਾ ਆ ਤੇ ਮਿਊਜ਼ਿਕ ਬਣਾਉਂਦਾ ਉਹਦਾ ਹੀ, ਹਨਾ। ਤੇ ਉਹਦੇ ਤੋਂ ਹੀ ਸ਼ੁਰੂ ਕੀਤਾ ਸੀਗਾ ਮੈਂ ਕੰਮ।
ਅੱਛਾ।
ਤੇ ਮੈਂ ਤੇ ਐਵੀ ਜੋਤ ਅਸੀਂ ਇਕੱਠੇ ਜਾਂਦੇ ਹੁੰਦੇ ਸੀ, ਤੇ ਅਸੀਂ ਮਿਊਜ਼ਿਕ ਕਰਾਉਣ ਗਏ ਸੀਗੇ ਪਹਿਲਾਂ ਕਿਸੇ ਕੋਲੋਂ, ਤੇ ਉੱਥੇ ਮਿਊਜ਼ਿਕ ਪਸੰਦ ਨਹੀਂ ਆਇਆ। ਅਸੀਂ ਕਿਹਾ ਇੱਕ ਤਾਂ ਪੈਸੇ ਉਹ ਪੰਜਾਹ ਹਜ਼ਾਰ ਦੇ ਦਿਓ, ਲੱਖ ਰੁਪਇਆ ਦੇ ਦਿਓ।
ਹੂੰ।
ਤੇ ਫਿਰ ਅਸੀਂ ਕਿਹਾ ਚਲੋ ਇੱਦਾਂ ਕਰਦੇ ਹਾਂ, ਆਪਾਂ ਮਿਊਜ਼ਿਕ ਹੀ ਆਪ ਕਰਨਾ ਸ਼ੁਰੂ ਕਰਦੇ ਨਾ। ਤੇ ਇੱਦਾਂ ਮਜ਼ਾਕ ਮਜ਼ਾਕ ਦੇ ਵਿੱਚ ਕਈ ਗੱਲ ਅੱਜ ਸੱਚ ਹੋ ਗਈ, ਤੇ ਉਹ ਪਤਾ ਵੀ ਨਹੀਂ ਲੱਗਾ ਪਰਮਾਤਮਾ ਦਾ ਪਲਾਨ, ਹਨਾ।
ਅੱਛਾ। ਵਾਹ! ਤੇ ਫਿਰ ਕਿੰਨੇ ਟਾਈਮ ਦੇ ਵਿੱਚ ਤੁਸੀਂ ਸਿੱਖ ਲਿਆ ਸੀ ਮਿਊਜ਼ਿਕ, ਜਿੱਦਾਂ ਆਪਣੇ ਮਨ ਦੇ ਵਿੱਚ ਜਨੂੰਨ ਬਣਾ ਲਿਆ ਸੀਗਾ ਕਿ ਮੈਂ ਵੀ ਮਿਊਜ਼ਿਕ ਡਾਇਰੈਕਟਰ ਬਣ ਜਾਵਾਂ?
ਮਿਊਜ਼ਿਕ ਡਾਇਰੈਕਟਰ ਸਾਲ ਦੇ ਵਿੱਚ ਮੈਂ ਕੰਮ ਕਰਨ ਲੱਗ ਪਿਆ ਸੀ ਆਪਣਾ।
ਬਹੁਤ ਵਧੀਆ ਟਾਈਮ ਦੇ ਵਿੱਚ ਤੁਸੀਂ ਕਰ ਲਿਆ, ਮਤਲਬ ਕਿ ਇੰਨੇ ਘੱਟ ਟਾਈਮ ਦੇ ਵਿੱਚ।
ਹਾਂਜੀ, ਨਹੀਂ ਅੱਜ ਕੱਲ੍ਹ ਤਾਂ ਬਹੁਤ ਸੌਖਾ ਹੋ ਗਿਆ ਕੰਮ, ਲੂਪਾਂ ਲਾਉਂਦੇ ਲੋਕੀ ਮਹੀਨੇ ਦੇ ਵਿੱਚ ਸਿੱਖ ਕੇ ਪਰੇ ਹੋ ਜਾਂਦੇ ਆ।
ਹੂੰ। <laughs> ਅੱਛਾ।
ਹਾਂਜੀ, ਤੇ ਬਾਕੀ ਚਲੋ ਸਿੱਖੀ ਜਾਂਦੇ ਹਜੇ ਵੀ, ਸਿੱਖਦੇ ਪਏ ਆ।
ਜ਼ਿਆਦਾ ਤੌਰ 'ਤੇ ਤੁਹਾਡੇ ਕੋਲ ਜਿੱਦਾਂ ਕੋਈ ਗਾਣਾ ਆਉਂਦਾ ਵਾ ਬਣਨ ਲਈ, ਤੇ ਜ਼ਿਆਦਾ ਲੂਪਸ ਕਰਵਾਉਂਦੇ ਜਾਂ ਫਿਰ ਲਾਈਵ ਕਰਵਾਉਂਦੇ ਜ਼ਿਆਦਾ?
ਮੇਰੇ ਗਾਣੇ ਜ਼ਿਆਦਾ ਲਾਈਵ ਹੁੰਦੇ, ਤੁਸੀਂ ਸੁਣ ਸਕਦੇ ਆ
ਹੂੰ। ਤੁਸੀਂ ਐਡਵਾਈਸ ਤਾਂ ਦਿੰਦੇ ਹੋਣੇ, ਉਹ ਕਹਿੰਦੇ ਹੋਣੇ ਕਿ ਦੱਸੋ ਕਿੱਦਾਂ ਕਰੀਏ?
ਲਾਈਵ ਜੀ। ਪਰ ਲੋਕਾਂ ਨਾਲ ਵੀ ਚੱਲਣਾ ਪੈਂਦਾ ਨਾ, ਜਿੱਦਾਂ ਦਾ ਗਾਣਾ ਹੁੰਦਾ ਆਪਾਂ ਉਹਦੇ ਹਿਸਾਬ ਨਾਲ ਹੀ ਕਰਦੇ ਹਾਂ ਨਾ।
ਹੂੰ।
ਹੁਣ ਰਣਜੀਤ ਰਾਣੇ ਭਾਈ ਦਾ ਗਾਣਾ ਉਹਨੂੰ ਉਸ ਹਿਸਾਬ ਨਾਲ ਟਰੀਟ ਕਰਨਾ ਪੈਂਦਾ, ਨਛੱਤਰ ਭਾਈ ਦਾ ਗਾਣਾ ਉਹਨੂੰ ਉਸ ਹਿਸਾਬ ਨਾਲ ਟਰੀਟ ਕਰਨਾ ਪੈਂਦਾ, ਕੇ ਐਸ ਮੱਖਣ ਭਾਈ ਦਾ ਗਾਣਾ ਉਹਨੂੰ ਉਸ ਹਿਸਾਬ ਨਾਲ ਟਰੀਟ ਕਰਨਾ ਪੈਂਦਾ, ਤੇ ਨਵੇਂ ਮੁੰਡੇ ਆਉਂਦੇ ਉਹਨੂੰ ਉਹਨਾਂ ਉਹਨਾਂ ਨੂੰ ਉਸ ਹਿਸਾਬ ਨਾਲ ਕਰਨਾ ਪੈਂਦਾ ਨਾ।
ਹੂੰ। ਹੂੰ। ਅੱਛਾ।
ਤੇ ਲੋਕਾਂ ਨੂੰ ਵੀ ਪਸੰਦ ਆਉਣਾ ਚਾਹੀਦਾ ਨਾ। ਮੈਂ ਘਰੇ ਆਪਣੇ ਥੋੜ੍ਹਾ ਸੁਣਾਉਣੇ ਗਾਣੇ, ਹੈ ਨਾ, ਸਭ ਨੂੰ ਪਸੰਦ ਆਉਣਾ ਚਾਹੀਦਾ।
ਹੂੰ। <laughs> ਤੁਹਾਡੀ ਫੈਮਿਲੀ ਦੇ ਵਿੱਚ ਤੁਹਾਨੂੰ ਕੌਣ ਸਪੋਰਟ ਕਰਦਾ ਇਸ ਲਾਈਨ ਦੇ ਵਿੱਚ, ਜਿੱਦਾਂ ਲਾਈਨ ਨੂੰ ਸਹੀ ਨਹੀਂ ਮੰਨਿਆ ਜਾਂਦਾ, ਚਾਹੇ ਗਾਇਕ ਲੈ ਲਈਏ, ਚਾਹੇ ਮਿਊਜ਼ਿਕ ਡਾਇਰੈਕਟਰ ਮੰਨ ਲਈਏ?
ਨਹੀਂ ਸਪੋਰਟ ਤਾਂ ਨਹੀਂ, ਸਪੋਰਟ ਤਾਂ ਘਰ ਦੇ ਫਾਈਨੈਂਸ਼ੀਅਲੀ ਨਹੀਂ ਕੀਤੀ ਉੱਦਾਂ, ਉੱਦਾਂ ਸਪੋਰਟ ਪੂਰੀ ਆ।
ਅੱਛਾ, ਕਿ ਬੈਕ 'ਤੇ ਖੜ੍ਹੇ ਹਾਂ, ਉੱਦਾਂ ਅਸੀਂ ਖੜ੍ਹੇ ਹਾਂ, ਤੂੰ ਕਰੀ ਜਾ, ਜਿੱਥੋਂ ਮਰਜ਼ੀ ਪੈਸੇ ਅਰੇਂਜ ਕਰ ਅਤੇ ਕੰਮ ਕਰ।
ਹਾਂਜੀ ਹਾਂਜੀ ਮੇਰੇ ਜੀ ਹਾਂਜੀ ਹਾਂਜੀ ਨਹੀਂ ਵਾਈ ਵਾਈਫ ਮੇਰੇ ਬਹੁਤ ਸਪੋਰਟਿਵ ਆ, ਉਹਨਾਂ ਨੇ ਸ਼ੁਰੂ ਤੋਂ ਸਪੋਰਟ ਕੀਤਾ ਮੈਨੂੰ।
ਅੱਛਾ। ਤੇ ਲਾਈਫ ਦਾ ਹੈਪੀ ਮੂਮੈਂਟ ਕਿਹੜਾ ਸੀ, ਜਿੱਦਾਂ ਤੁਹਾਡਾ ਨਾਮ ਵੀ ਹੈਪੀ ਹੈ ਤੇ ਹੈਪੀ ਮੂਮੈਂਟ ਵੀ ਹੋਣਾ ਚਾਹੀਦਾ ਤੁਹਾਡਾ ਕੋਈ ਨਾ ਕੋਈ।
ਉਹ ਮੇਰਾ ਵਿਆਹ ਹੋਣਾ।
<laughs> ਵਿਆਹ ਮਤਲਬ ਜਦੋਂ ਤੁਹਾਡਾ ਹੋਇਆ ਸੀ ਤੁਸੀਂ ਬਹੁਤ ਜ਼ਿਆਦਾ ਹੈਪੀ ਸੀ, ਐਕਸਾਈਟਮੈਂਟ ਦੀ ਕੋਈ ਤੁਹਾਡੇ ਟਿਕਾਣਾ ਨਹੀਂ ਸੀ, ਹੈ ਨਾ?
ਜੀ ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ। ਹਾਂਜੀ ਹਾਂਜੀ
ਵਾਹ! ਜਿੱਦਾਂ ਗੱਲ ਕਰਦੇ ਹਾਂ ਆਪਾਂ ਫਰੈਂਡਸ ਦੀ, ਬਹੁਤ ਸਾਰੇ ਫਰੈਂਡਸ ਹੁੰਦੇ ਆ ਸਾਡੇ ਨਾਲ ਸਾਥ ਦਿੰਦੇ ਆ, ਖੜ੍ਹੇ ਹੁੰਦੇ ਆ, ਪਰ ਬਹੁਤ ਸਾਰੇ ਫਰੈਂਡਸ ਇੱਦਾਂ ਦੇ ਵੀ ਹੁੰਦੇ ਆ ਜਿਹੜੇ ਸਾਡਾ ਸਾਥ ਨਹੀਂ ਦਿੰਦੇ।
ਜੀ।
ਤੁਹਾਡੀ ਲਾਈਫ 'ਚ ਕੋਈ ਹੋਣ ਇੱਦਾਂ ਦੇ?
ਨਹੀਂ, ਸਾਥ ਦੇਣ ਵਾਲੇ ਜ਼ਿਆਦਾ ਸੀਗੇ ਕਾਫੀ। ਸਭ ਤੋਂ ਪਹਿਲਾਂ ਨਾਮੂ ਭਾਜੀ, ਉਸ ਤੋਂ ਬਾਅਦ ਐਵੀ ਜੋਤ, ਸ਼ਾਨ ਚੱਠਾ ਮੁੰਡਾ ਅਮਰੀਕਾ ਮੇਰਾ ਵੀਰ, ਤੇ ਸਾਜਨ, ਸੰਦੀਪ, ਕਰਮਵੀਰ, ਮਤਲਬ ਨਾਮ ਇਹਦਾ ਕਾਫੀ ਲੰਬੀ ਲਿਸਟ ਆ, ਰਹਿ ਜਾਣੇ ਆ।
ਹੁਣ ਜਿਨ੍ਹਾਂ ਦੇ ਨਾਮ ਨਹੀਂ ਤੁਸੀਂ ਬੋਲੇ, ਜਿਨ੍ਹਾਂ ਨੇ ਨਾਮ ਨਹੀਂ ਬੋਲੇ, ਉਹਨਾਂ ਨੇ ਗੁੱਸਾ ਕਰ ਲੈਣਾ।
ਸਭ ਨੇ ਸਾਥ ਦਿੱਤਾ। ਨਹੀਂ, ਜੇ ਕੋਈ ਰਹਿ ਗਿਆ ਤਾਂ ਉਹਦੇ ਲਈ ਮਾਫੀ ਆ।
ਸੌਰੀ ਆ।
ਹਾਂਜੀ।
ਤੇ ਇੱਕ ਹੁੰਦਾ ਸਾਨੂੰ ਸਪੋਰਟ ਕਰਦੇ ਆ ਜਿਹੜੇ ਫਰੈਂਡਸ ਹੁੰਦੇ ਆ, ਸਾਡੇ ਨਾਲ ਖੜੇ ਹੁੰਦੇ ਆ।
ਇੱਕ ਮਿਊਜ਼ੀਕਲੀ ਸਪੋਰਟ ਕਰਨ ਵਾਲੇ ਬਹੁਤ ਘੱਟ ਦੋਸਤ ਸੀਗੇ, ਕਿਉਂਕਿ ਉਹਨਾਂ ਦੀ ਇਹ ਲਾਈਨ ਨਹੀਂ ਸੀਗੀ। ਜਿਹੜੇ ਮੇਰੇ ਦੋਸਤ ਸੀਗੇ ਨਾ, ਉਹ ਮਿਊਜ਼ਿਕ ਤੋਂ ਹਟਵੇਂ ਸੀਗੇ।
ਹੂੰ
ਮਿਊਜ਼ਿਕ ਵਾਲੇ ਦੋਸਤ ਮੇਰੇ ਦੋ ਚਾਰ ਹੀ ਆ, ਕਿੱਦਾਂ ਬਿਰਦੀ ਭਾਜੀ ਹੋ ਗਏ, ਮੈਂ ਉਹਨਾਂ ਤੋਂ ਸਿੱਖਿਆ ਵੀ ਹੈ ਨਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ।
ਹੂੰ
ਉਹ ਮਿਊਜ਼ਿਕ ਨੂੰ ਸਪੋਰਟ ਉਹ ਕਰਦੇ ਆ, ਮਤਲਬ ਕਿ ਵਿਸ਼ਾਲ ਕਰਨ ਮੁੰਡਾ ਇੱਕ ਵੀਡੀਓ ਡਾਇਰੈਕਟਰ ਆ ਮੁੰਡਾ, ਸਪੀਡ ਰੈਕਡ ਦੇ ਵਿੱਚ ਕੰਮ ਕਰਦਾ ਉਹ।
ਹੂੰ
ਅਤੇ ਹੋਰ ਵੀ ਕਾਫੀ ਮੁੰਡੇ ਸੀਗੇ ਜਿਹੜੇ ਮਿਊਜ਼ੀਕਲੀ ਥੋੜ੍ਹੇ ਆ ਯਾਨੀ ਕਿ, ਅਤੇ ਜਿਹੜੇ ਉੱਦਾਂ ਫੈਮਿਲੀ ਵਾਂਗੂ ਜਿਹੜਾ ਜਿਨ੍ਹਾਂ ਨਾਲ ਰਿਲੇਸ਼ਨ ਆ ਉਹ ਜ਼ਿਆਦਾ ਆ, ਉਹ ਬਹੁਤ ਜ਼ਿਆਦਾ ਆ।
ਹੂੰ
ਮਤਲਬ ਮੁੰਡੇ ਬਾਹਰ ਗਏ ਆ ਕਾਫੀ, ਤੁਹਾਨੂੰ ਦੱਸਿਆ ਜਿੱਦਾਂ ਸਾਜਨ, ਸੰਦੀਪ ਅਤੇ ਅਭੀ ਭਾਜੀ, ਇੱਕ ਅਭਿਜੋਤ ਆ, ਇੱਕ ਅਭੀ ਆ। ਅਭੀ ਉਹ ਭਾਜੀ ਕੀਬੋਰਡ ਵੀ ਆਉਂਦੇ।
ਅਲੱਗ-ਅਲੱਗ ਆ।
ਹਾਂਜੀ, ਉਹ ਹੁਣ ਗੁਰੂ ਰੰਧਾਵੇ ਨਾਲ ਸ਼ੋਅ ਲਾ ਕੇ ਆਏ, ਉਹ Italy ਦੇ ਵਿੱਚ ਨੇ ਉਹ। ਉਹਨਾਂ ਨਾਲ ਵੀ ਬੜਾ ਪਿਆਰ ਆ, ਉਹਨਾਂ ਕਰਕੇ ਦੁਬਾਰਾ ਰੀਬਿਲਡ ਕੀਤਾ ਆਪਾਂ ਕੰਮ।
ਤੇ ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਇੱਕ ਹੁੰਦਾ ਸਾਥ ਦੇਣ ਵਾਲੇ ਤੇ ਇੱਕ ਪਿੱਛੇ ਹੁੰਦੇ ਜੈਲਸ ਕਰਨ ਵਾਲੇ।
ਹਾਂਜੀ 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 ਹਾਂਜੀ
ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਪੈਰ ਰੱਖਿਆ, ਨਵਾਂ ਨਵਾਂ ਸਿੱਖਣਾ ਸ਼ੁਰੂ ਹੋਇਆ, ਕੰਮ ਸ਼ੁਰੂ ਕਰ ਦਿੱਤਾ, ਤੁਸੀਂ ਸਟੂਡੀਓ ਪਾ ਲਿਆ, ਜੈਲਸ ਕਰਨ ਵਾਲੇ ਤਾਂ ਬਹੁਤ ਹੋਣੇ ਆ, ਉਹਨਾਂ ਬਾਰੇ ਸਾਂਝ ਥੋੜ੍ਹਾ ਜਿਹਾ ਕਰੋ ਸਾਨੂੰ।
ਜੀ ਜੀ ਬਹੁਤ ਬਹੁਤ ਬੰਦੇ ਸੀਗੇ ਕੁਛ, ਵਿੱਚੇ ਸਾਥ ਛੱਡ ਗਏ, ਵਿੱਚੇ ਮੇਰੇ ਡੈਡੀ ਦਾ ਡੈਥ ਹੋ ਗਈ ਸੀਗੀ ਅਤੇ ਵਿੱਚੇ ਉਹ ਬੰਦਾ ਆਪਣਾ ਸਮਾਨ ਲੈ ਗਿਆ, ਅਤੇ ਵਿੱਚ ਉਸ ਤੋਂ ਬਾਅਦ ਰੀਬਿਲਡ ਕੀਤਾ ਸਟੂਡੀਓ ਆਪਣਾ, ਅਤੇ ਉਸ ਤੋਂ ਬਾਅਦ ਫਿਰ ਮੈਂ ਇਕੱਲੇ ਨੇ ਕੀਤਾ ਕੰਮ। ਪਹਿਲਾਂ ਮੈਂ ਕਿਸੇ ਦੇ ਨਾਲ ਸੀਗਾ ਪਾਰਟਨਰਸ਼ਿਪ 'ਤੇ।
ਅੱਛਾ, ਮਤਲਬ ਪੈਸਿਆਂ ਵੱਲੋਂ ਚੀਟ ਕੀਤੀ ਕੋਈ?
ਜੀ। ਪੈਸਿਆਂ ਵੱਲੋਂ ਨਹੀਂ, ਉਹਦਾ ਪਤਾ ਨਹੀਂ ਕੀ ਉਹਦਾ ਉਹਦੇ ਮਨ 'ਚ ਆਇਆ, ਕਹਿੰਦਾ ਮੈਂ ਕਰਨਾ ਨਹੀਂ। ਮੈਂ ਕਿਹਾ ਠੀਕ ਹੈ ਜੀ, ਮੈਂ ਆਪਣਾ ਆਪਣੇ ਰਾਹ ਤੋਂ ਆਪਣੇ ਰਾਹ ਸਾਥ ਛੱਡ ਕੇ ਗਿਆ ਜੀ।
ਓਕੇ, ਜਸਟ ਸਾਥ ਛੱਡ ਕੇ ਗਿਆ ਸੀ। ਪਹਿਲਾਂ ਨਾਲ ਸ਼ੁਰੂ ਕੀਤਾ ਫਿਰ
ਸ਼ੁਰੂ ਕੀਤਾ, ਪਹਿਲਾਂ ਅਸੀਂ ਸੀਗੇ ਇੱਥੇ folk and fusion studio Jalandhar ਦੇ ਵਿੱਚ ਆ ਜੀ, ਜਲੰਧਰ ਦੇ ਵਿੱਚ ਸਟੂਡੀਓ ਆ, ਉੱਥੇ ਲਵੀ ਭਾਜੀ ਸੀਗੇ, ਉਹ ਕੰਮ ਕਰਦੇ ਸੀਗੇ।
ਫੋਕ ਐਂਡ ਫਿਊਜ਼ਨ। ਹੂੰ ਹੂੰ
ਉਹਨਾਂ ਨਾਲ ਬੜੇ ਕਾਫੀ ਕੰਮ ਕੀਤੇ ਮੈਂ ਉਹਨਾਂ ਦਾ।
ਹੂੰ
ਉਹਨਾਂ ਨਾਲ ਮੈਂ ਰਣਜੀਤ ਰਾਣੇ, ਰਵੀਲ ਸ਼ਾਹ ਅਤੇ ਰਣਜੀਤ ਰਾਣੀ ਭਾਜੀ ਨੇ ਇੱਕ ਇਕੱਠਾ ਗਾਣਾ ਗਾਇਆ ਸੀਗਾ, ਮੈਂ ਉਹਨਾਂ ਤੋਂ ਮਿਊਜ਼ਿਕ ਕਰਵਾ ਕੇ ਦਿੱਤਾ ਸੀਗਾ।
ਓਕੇ।
ਮੈਂ ਉੱਥੇ ਸਟੂਡੀਓ ਹੁੰਦਾ ਸੀਗਾ ਉਸ ਟਾਈਮ।
ਜਿੱਦਾਂ ਤੁਸੀਂ ਹੁਣੇ ਗੱਲ ਕੀਤੀ ਫਾਦਰ ਸਾਹਿਬ ਦੀ, ਉਹਨਾਂ ਬਾਰੇ ਥੋੜ੍ਹਾ ਚਾਨਣ ਪਾਓ।
ਹਾਂਜੀ ਹਾਂਜੀ ਅਤੇ ਹਜੇ ਨਹੀਂ ਜੀ,
ਫਿਰ ਅੱਜ ਦੇ ਟਾਈਮ ਦੇ ਵਿੱਚ ਉਹਨਾਂ ਦੀ ਯਾਦ ਕੋਈ ਰਹਿ ਗਈ ਹੋਵੇ ਪੁਰਾਣੀ, ਜਿਹੜੀ ਤੁਹਾਨੂੰ ਯਾਦ ਆਉਂਦੀ ਹੋਵੇ?
ਯਾਦਾਂ ਤਾਂ ਬਹੁਤ ਆ ਹੁਣ, ਇੱਦਾਂ ਇੱਕ ਇੱਕ ਦੱਸ ਨਹੀਂ ਸਕਦੇ ਨਾ, ਉਹ ਦਿਲ ਦੇ ਵਿੱਚ ਇਮੋਸ਼ਨ ਆ, ਉਹ ਵੱਖਰਾ ਆ ਮੇਰਾ ਜੀ।
ਨਹੀਂ, ਤੁਸੀਂ ਕਰ ਸਕਦੇ ਆ ਸ਼ੇਅਰ, ਤੁਹਾਡੇ ਮੰਮੀ ਦੇਖ ਰਹੇ ਆ, ਉਹਨਾਂ ਨੂੰ ਤੁਸੀਂ ਕੋਈ ਮੈਸੇਜ ਦੇ ਸਕਦੇ ਹੋ ਕਿ ਪਾਪਾ ਬਾਰੇ ਕੋਈ ਵੀ?
ਹਾਂਜੀ ਹਾਂਜੀ ਬਸ ਇਹੀ ਉਹਨਾਂ ਦੇ ਜਿਹੜੇ ਸੁਪਨੇ ਆ ਉਹ ਪੂਰੇ ਕਰਾਂਗੇ, ਕਰ ਵੀ ਰਹੇ ਆ।
ਕੀ ਸੀ ਸੁਪਨੇ ਉਹਨਾਂ ਦੇ?
ਉਹਨਾਂ ਦਾ ਬਸ ਇਹੀ ਹੈਗਾ ਵੀ ਨਿਆਣੇ ਕਾਮਯਾਬ ਹੋਣ। ਹੌਲੀ ਹੌਲੀ ਲੱਗੇ ਹੋਏ ਆ ਉਸ ਲਾਈਨ ਦੇ ਵਿੱਚ, ਦੌੜ ਦੇ ਵਿੱਚ ਲੱਗੇ ਹੋਏ ਆ, ਆਪਾਂ ਕਰਾਂਗੇ ਜ਼ਰੂਰ।
ਬਸ ਤਰੱਕੀ ਕਰੇ ਮੁੰਡਾ ਸਾਡਾ।
ਬ੍ਰਦਰ ਜੀ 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 ਬ੍ਰਦਰ ਮੇਰਾ Italy ਗਿਆ, ਹੁਣੇ ਗਿਆ, ਛੇ ਮਹੀਨੇ ਹੋਏ। ਅਤੇ ਬਸ ਬਾਹਰ ਬਾਰ ਹਜੇ ਫਿਲਹਾਲ ਨਹੀਂ, ਇੱਥੇ ਠੀਕ।
ਤੁਸੀਂ ਨਹੀਂ ਕਦੇ ਸੋਚਿਆ ਬਾਹਰ ਬਾਰੇ? ਇੱਥੇ ਸਹੀ ਹੈ ਲਾਈਫ, ਕੰਮ ਸੈਟਲ ਆ।
ਵਾਈਫ ਮੇਰੇ ਟੀਚਰ ਆ ਨਾ, ਅਤੇ ਨਹੀਂ ਸਰਕਾਰੀ ਤਾਂ ਨਹੀਂ ਹੈਗੀ, ਉੱਦਾਂ ਵਧੀਆ ਰੈਂਕ ਉਹਨਾਂ ਦਾ।
ਓਕੇ, ਸਰਕਾਰੀ ਜੋਬ ਆ।
ਤੇ ਇਹਦੇ ਨਾਲ ਨਾਲ ਤੁਹਾਨੂੰ ਹੋਰ ਕਿਸ ਕਿਸ ਚੀਜ਼ ਦਾ ਸ਼ੌਂਕ ਆ?
ਤੇ ਠੀਕ ਆ, ਇੱਥੇ ਕੰਮ ਠੀਕ ਹੈ। ਮੈਨੂੰ ਫੁੱਟਬਾਲ ਖੇਡਣ ਦਾ। ਸਰੀਰ ਤੋਂ ਨਹੀਂ ਲੱਗਦਾ,
ਅਲੱਗ ਹੋ ਗਿਆ, ਹਟ ਕੇ ਹੋ ਗਿਆ ਨਾ। <laughs> ਨਹੀਂ ਨਹੀਂ, ਵਧੀਆ ਵਾ।
ਸਰੀਰ ਤੋਂ ਨਹੀਂ ਲੱਗਦਾ ਜੀ, ਪਰ ਮੈਂ ਫੁੱਟਬਾਲ ਫੁੱਟਬਾਲ ਨੂੰ ਸਵੇਰੇ ਡੇਲੀ ਗਰਾਊਂਡ ਹੁੰਦਾ ਮੈਂ ਜੀ।
ਅੱਛਾ, ਫਿਰ ਕਿੰਨਾ ਟਾਈਮ ਦਿੰਦੇ ਆ ਫੁੱਟਬਾਲ ਨੂੰ? ਵਾਹ, ਉਹ ਤੁਸੀਂ ਫਿਟਨੈਸ ਦੀ ਗੱਲ ਕੀਤੀ, ਸੱਚੀ ਨਹੀਂ ਲੱਗਦਾ ਤੁਹਾਨੂੰ ਦੇਖ ਕੇ।
ਮਤਲਬ ਵਿਆਹ ਤੋਂ ਬਾਅਦ ਜੀ।
ਤੁਹਾਡਾ ਕੋਈ ਇੱਦਾਂ ਦਾ ਗਾਣਾ ਜਿਹੜਾ ਤੁਹਾਨੂੰ ਬਹੁਤ ਪਸੰਦ ਹੋਵੇ, ਆਪ ਗਾਇਆ ਹੋਵੇ?
ਮੇਰਾ ਇੱਕ ਗਾਣਾ ਸੀਗਾ ਮੂਵ ਔਨ ਗਾਣਾ, ਗਾਣੇ ਲਿਰਿਕਸ ਵਧੀਆ ਸੀਗੇ, ਪਤਾ ਨਹੀਂ ਕਿਉਂ ਨਹੀਂ ਲੋਕਾਂ ਨੇ ਪਸੰਦ ਕੀਤਾ।
ਕਈ ਵੇਲੇ ਲੱਕ ਨਹੀਂ ਨਾ ਕੰਮ ਕਰਦਾ, ਗਾਣਾ ਵੀ ਵਧੀਆ ਹੁੰਦਾ, ਆਵਾਜ਼ ਵੀ ਵਧੀਆ ਹੁੰਦੀ, ਦਮਦਾਰ ਹੁੰਦੀ, ਬਸ ਲੱਕ ਨਹੀਂ ਕੰਮ ਕਰ ਪਾਉਂਦਾ।
ਲੱਕ ਇੱਦਾਂ ਕਹਿ ਸਕਦੇ ਹਾਂ, ਇੱਦਾਂ ਕਹਿ ਸਕਦੇ ਹਾਂ। ਉਹਦੇ ਲਿਰਿਕਸ
ਦੋ ਲਾਈਨਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ, ਮੈਂ ਵੀ ਸੁਣਨਾ ਚਾਹੂੰਗੀ।
ਜ਼ਰੂਰ ਜ਼ਰੂਰ। ਸ਼ਰਮ ਨਹੀਂ ਕਰਨੀ ਚਾਹੀਦੀ ਕੱਪੜੇ ਗੰਦੇ ਜੇਬਾਂ ਖਾਲੀ ਦੀ, ਉਹ ਵੀ ਬੱਚੇ ਪਲ ਜਾਂਦੇ ਨੇ ਜਿਨ੍ਹਾਂ ਦਾ ਕੋਈ ਬਾਲੀ ਨਹੀਂ। ਜਿਹੜਾ ਬਣਦਾ ਮਿਹਨਤ ਨਾ ਉਹਨੂੰ ਹੇਟ ਨਹੀਂ ਐਪਰੀਸ਼ੀਏਟ ਕਰੋ। ਅੱਜ ਹੀ ਜੁੜ ਜਾਓ ਕੰਮ ਤੇ, ਨਾ ਕੱਲ੍ਹ ਆਉਣ ਦੀ ਵੇਟ ਕਰੋ। ਓ ਵੀਰੇ move on move on, theory in your life, dusting negative vibes, ਵੀਰੇ move on move on.
Rap type ਹੈ ਨਾ ਇਹ?
ਜੀ ਜੀ
ਵਾਹ, ਬਹੁਤ ਵਧੀਆ ਗਾਣਾ ਤੁਹਾਡਾ। ਲਿਖਿਆ ਵੀ ਲੱਗਦਾ ਤੁਸੀਂ ਆਪ ਹੀ ਹੈ, ਇਸ ਟਾਈਪ ਦਾ ਲਿਖਦੇ ਨਾ ਤੁਸੀਂ?
ਜੀ ਜੀ ਮੈਮ, ਲਿਖਦਾ ਮੈਂ ਆਪੇ ਜੀ ਜੀ।
<laughs> ਨਹੀਂ, ਬਹੁਤ ਵਧੀਆ ਪਿਆਰਾ ਗੀਤ ਆ, ਤੁਸੀਂ ਆਪ ਹੀ ਗਾਇਆ ਨਾ ਇਸ ਗੀਤ ਨੂੰ ਵੀ ਤੇ ਲਿਖਿਆ ਵੀ ਆਪ ਹੈ, ਬਹੁਤ ਵਧੀਆ।
ਹਾਂਜੀ ਜੀ ਮੈਮ ਜੀ ਜੀ ਜੀ
ਤੇ ਮੈਨੂੰ ਲੱਗਦਾ ਤੁਸੀਂ ਮਿਊਜ਼ਿਕ ਵੀ ਆਪ ਹੀ ਦਿੱਤਾ ਹੋਣਾ ਜਾਂ ਕਿਸੇ ਹੋਰ ਤੋਂ ਕਰਵਾਇਆ?
ਜੀ ਜੀ ਮਿਊਜ਼ਿਕ ਵੀ ਆਪੇ ਕੀਤਾ।
ਬਹੁਤ ਵਧੀਆ।
ਮੇਰੇ ਉਸਤਾਦ ਜੀ ਹੁੰਦੇ ਸੀਗੇ ਉਸ ਟਾਈਮ ਸਟੂਡੀਓ ਦੇ ਵਿੱਚ, ਉਹਨਾਂ ਨਾਲ ਬਣਾਉਣਾ ਸ਼ੁਰੂ ਕੀਤਾ ਸੀ ਇਹ ਗਾਣਾ, ਤੇ ਉਸ ਤੋਂ ਬਾਅਦ ਉਹ ਚੰਡੀਗੜ੍ਹ ਸ਼ਿਫਟ ਹੋ ਗਏ ਤੇ ਮੈਂ ਇੱਥੇ।
ਤੁਸੀਂ ਕਿਹੜੇ ਪਰਸਨ ਤੋਂ ਇੰਸਪਾਇਰ ਹੁੰਦੇ ਹੋ?
ਇੰਸਪਾਇਰ ਮੈਂ ਆਪਣੇ ਉਸਤਾਦ ਜੀ ਤੋਂ।
ਅੱਛਾ,
ਹਾਂਜੀ,
ਕਿਸ ਕਿਸ ਚੀਜ਼ ਤੋਂ ਹੋਏ ਆ ਹੁਣ ਤੱਕ ਇੰਸਪਾਇਰ, ਕਿ ਹਾਂ ਵੀ ਕੋਈ ਐਗਜ਼ਾਮਪਲ?
ਸਭ ਕੁਝ ਉਹਨਾਂ ਤੋਂ ਹੀ ਸਿੱਖਿਆ, ਉਹਨਾਂ ਤੋਂ, ਉਹਨਾਂ ਉਹਨਾਂ ਲਈ ਕਰਦੇ ਪਏ ਹਾਂ।
ਹਿੰਮਤ ਹੌਸਲਾ ਕਿਹਨੇ ਦਿੱਤਾ ਵਾ ਹੁਣ ਤੱਕ, ਅੱਗੇ ਵੱਧ ਅਸੀਂ ਤੇਰੇ ਨਾਲ ਖੜੇ ਆ?
ਇਹ ਸਭ ਨੇ, ਸਭ ਫਰੈਂਡ ਸਰਕਲ ਨੇ, ਸਾਰਿਆਂ ਨੇ,
ਕੋਈ ਇੱਕ ਖਾਸ ਨਹੀਂ ਹੈਗਾ, ਸਾਰਿਆਂ ਨੇ।
ਕੋਈ ਖਾਸ ਨਹੀਂ। ਨਾਮੂ ਭਾਜੀ ਸ਼ੁਰੂ ਤੋਂ ਹੀ, ਮੈਂ ਉਹੀ ਤੁਹਾਨੂੰ ਦੱਸਿਆ, ਫਿਰ ਨਾਮੂ ਭਾਜੀ, ਸੁਖਪਾਲ ਭਾਜੀ ਦਾ ਗਾਣਾ ਕੀਤਾ ਸੀ ਆਪਾਂ ਨੰਬਰ ਪੁਰਾਣਾ, ਹੈਲੋ ਟੋਨ ਤੇ ਸਾਈਡ ਦੇਬੀ ਦਾ ਗਾਣਾ ਚੱਲਦਾ, ਜਦ ਮਰਜ਼ੀ ਕਰ ਲਈ ਫੋਨ ਨੰਬਰ ਪੁਰਾਣਾ ਚੱਲਦਾ।
ਅੱਛਾ।
ਉਹ ਨਾਮਦੀਪ ਭਾਈ ਨੇ ਹੀ ਮੈਨੂੰ ਲੈ ਕੇ ਦਿੱਤਾ ਸੀਗਾ ਗਾਣਾ ਉਹਨਾਂ ਕੋਲੋਂ।
ਹੂੰ
ਉਹਨਾਂ ਨੇ ਕਿਹਾ ਵੀ ਆਪਣੇ ਮੁੰਡੇ ਨੇ ਨਵਾਂ ਸਟੂਡੀਓ ਖੋਲ੍ਹਿਆ ਤੇ ਉਹਨਾਂ ਕੋਲ ਜਾ ਕੇ ਕਰਕੇ ਆਓ, ਤੇ ਭਾਜੀ ਨੇ ਆਪਣੇ ਕੋਲ ਪਹਿਲੇ ਗਾਣਾ, ਉਹੀ ਗਾਣਾ ਸਾਡਾ ਪਹਿਲੇ ਗਾਣਾ ਹਿੱਟ ਹੋ ਗਿਆ ਸੀਗਾ ਗਾਣਾ, ਕਾਫੀ ਯਾਨੀ ਕਿ ਵਧੀਆ ਵਾਇਰਲ ਗਿਆ ਉਹ ਗਾਣਾ।
ਹੂੰ ਹੂੰ
ਉਸ ਤੋਂ ਬਾਅਦ ਤਾਂ ਚਲੋ ਚੱਲਦਾ ਰਿਹਾ ਸਾਰਾ ਕੁਛ, ਚੱਲੀ ਜਾਂਦਾ ਹਜੇ ਵੀ। ਹਜੇ ਆਪਾਂ ਉਸ ਲੈਵਲ 'ਤੇ ਹਿੱਟ ਨਹੀਂ ਗਏ, ਪਰ ਹੋ ਜਾਣਗੇ, ਕੋਈ ਗੱਲ ਨਹੀਂ।
ਪਰ ਜਦੋਂ ਤੁਸੀਂ ਸਟੂਡੀਓ ਪਾਇਆ ਸੀ ਜਾਂ ਤੁਸੀਂ ਗਾਇਕੀ ਲਾਈਨ 'ਚ ਆਏ ਆ, ਤੁਹਾਡੇ ਰਸਤੇ 'ਚ ਰੁਕਾਵਟਾਂ ਵੀ ਬਹੁਤ ਆਈਆਂ ਹੋਣੀਆਂ, ਉਹਦੇ ਬਾਰੇ ਦੱਸੋ ਥੋੜ੍ਹਾ ਕੁਛ।
ਜੀ ਜੀ ਬਹੁਤ ਜ਼ਿਆਦਾ ਰੁਕਾਵਟਾਂ ਇੱਦਾਂ ਹੀ ਹੈ ਫਾਈਨੈਂਸ਼ਲੀ ਪਹਿਲਾਂ ਤਾਂ ਸਭ ਤੋਂ ਜ਼ਿਆਦਾ ਰੁਕਾਵਟਾਂ
ਇੱਕ ਰੁਕਾਵਟਾਂ ਹੁੰਦੀਆਂ ਨਾ ਕਿ ਤੁਸੀਂ ਅੱਗੇ ਵੱਧ ਰਹੇ ਆ, ਤੁਹਾਨੂੰ ਅੱਗੇ ਵਧਣ ਦਾ ਮੌਕਾ ਨਹੀਂ ਮਿਲ ਰਿਹਾ ਜਾਂ ਅੱਗੇ ਵਧਣ ਕੋਈ ਦੇਣ ਨਹੀਂ ਦੇ ਨਹੀਂ ਰਿਹਾ, ਉਹਦੇ ਬਾਰੇ ਦੱਸੋ ਕੁਛ।
ਜੀ।
ਉਹਦੇ ਬਾਰੇ ਤਾਂ ਕੋਈ ਐਡਾ ਖਾਸ ਨਹੀਂ, ਫਾਈਨੈਂਸ਼ਲੀ ਬਹੁਤ ਰੁਕਾਵਟਾਂ ਆਈਆਂ, ਕਿਉਂਕਿ ਕਵਰ ਅਪ ਬਸ ਇੱਦਾਂ ਹੀ ਤੁਹਾਨੂੰ ਦੱਸਿਆ, ਮੇਰੇ ਯਾਰ ਦੋਸਤ ਬਹੁਤ ਕੰਮ ਆਏ ਮੇਰੇ।
ਫਿਰ ਉਹਨੂੰ ਕਿੱਦਾਂ ਕਵਰ ਅਪ ਕੀਤਾ?
ਮੇਰੇ ਕੋਲ ਜਦੋਂ ਮੈਂ ਸ਼ੁਰੂ ਕੀਤਾ ਵੀਹ ਹਜ਼ਾਰ ਰੁਪਈਆ ਸੀਗਾ ਮੇਰੇ ਕੋਲ, ਅਤੇ ਮੈਂ ਕਿਹਾ ਵੀ ਆਪਾਂ ਕਿੱਦਾਂ ਕਰੀਏ। ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਸ਼ੁਰੂ ਕਰ, ਮੈਂ ਬੈਠਾ ਤੇਰੇ ਨਾਲ। ਅਤੇ ਅਵੀ ਨੇ ਪੈਸੇ ਦਿੱਤੇ, ਵੀਹ ਹਜ਼ਾਰ ਰੁਪਈਆ ਦਿੱਤਾ, ਅਤੇ ਇੱਦਾਂ ਹੀ ਇਕੱਠੇ ਇਕੱਠੇ ਹੁੰਦੇ ਗਏ ਪੈਸੇ। ਇੱਦਾਂ ਹੀ ਯਾਰਾਂ ਦੋਸਤਾਂ ਨੇ ਕਿਤੇ ਦਸ ਆ ਗਿਆ, ਕਿਤੇ ਵੀਹ ਆ ਗਿਆ, ਕਿਤੇ ਪੰਜਾਹ ਆ ਗਿਆ, ਇੱਦਾਂ ਹੀ ਕੰਮ ਸ਼ੁਰੂ ਹੋ ਗਿਆ।
ਤੁਹਾਡੇ ਕੋਲ ਕੋਈ Song record ਕਰਾਉਣ ਆਇਆ ਹੋਵੇ ਤੇ ਤੁਹਾਨੂੰ ਉਹਦੀ ਕੋਈ ਗੱਲ ਨਾ ਪਸੰਦ ਆਈ ਹੋਵੇ, ਉਹ ਆਪਣੀ ਮਾਰਦਾ ਹੋਵੇ, ਤੁਹਾਨੂੰ ਲੱਗਾ ਹੋਵੇ ਕਿ ਨਹੀਂ ਇਹਦੇ ਲਿਰਿਕਸ ਚੇਂਜ ਕਰਾਉਣੇ ਚਾਹੀਦੇ ਆ ਜਾਂ ਕੰਪੋਜੀਸ਼ਨ ਚੇਂਜ ਹੋਣੀ ਚਾਹੀਦੀ, ਉਹ ਕਹਿੰਦਾ ਹੋਵੇ ਨਹੀਂ ਜੀ ਇੱਦਾਂ ਹੀ ਕਰੋ, ਕੁਛ ਇੱਦਾਂ ਦੀ ਦੱਸੋ।
ਨਹੀਂ, ਇੱਦਾਂ ਦਾ ਤਾਂ ਕੋਈ ਨਹੀਂ ਆਇਆ, ਇੱਦਾਂ ਦਾ ਤਾਂ ਕੋਈ ਨਹੀਂ ਆਇਆ। ਨਹੀਂ ਨਹੀਂ, ਜਿਹੜੇ ਆਉਂਦੇ ਆ ਉਹ ਆਪਾਂ ਇਹ ਪਹਿਲੇ ਹੀ ਸਤਿ ਸ਼੍ਰੀ ਅਕਾਲ ਕਰ ਦਈਦੀ ਆ।
ਕਦੇ ਨਹੀਂ ਹੋਇਆ ਇੱਦਾਂ? ਮਤਲਬ ਹੋਇਆ ਨਾ ਇੱਦਾਂ ਜੇ ਤੁਹਾਡੀ ਕੋਈ ਗੱਲ ਨਾ ਮੰਨਿਆ ਹੋਵੇ ਤੇ ਫਿਰ ਜੈ ਸ਼੍ਰੀ ਰਾਮ ਜੀ, ਜੈ ਸਤਿ ਸ਼੍ਰੀ ਅਕਾਲ ਜੀ, ਬਸ।
ਜੀ ਜੀ, ਮੋੜ ਦਈਦੀ ਆ। ਜੀ ਜੀ, ਹਾਂਜੀ ਹਾਂਜੀ ਹਾਂਜੀ।
ਮਤਲਬ ਕੰਮ ਨਹੀਂ ਕਰਨਾ, ਕੰਪਰੋਮਾਈਜ਼ ਨਹੀਂ ਕਰਨਾ।
ਨਹੀਂ, ਕੰਮ ਨਾਲ ਕੰਪਰੋਮਾਈਜ਼ ਕਾਹਤੇ ਕਰਨਾ ਆਪਾਂ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਹੂੰ। ਕਿਸੇ ਫਰੈਂਡ ਨੇ ਕੋਈ ਇੱਦਾਂ ਦਾ ਗਿਫਟ ਦਿੱਤਾ ਹੋਵੇ ਜਿਹੜਾ ਤੁਹਾਨੂੰ ਅੱਜ ਵੀ ਵਧੀਆ ਅਜ਼ੀਜ਼ ਲੱਗਦਾ ਹੋਵੇ, ਤੁਹਾਡੇ ਦਿਲ ਦੇ ਕਰੀਬ ਹੋਵੇ?
ਕਾਫੀ ਸਾਰੇ ਇੱਦਾਂ, ਮੇਰਾ ਬ੍ਰਦਰ ਬ੍ਰਦਰ ਬਾਹਰੋਂ ਭੇਜਦਾ ਸਮਾਨ, ਉਹਨੇ ਮੈਨੂੰ ਸਮਾਨ ਲਈ ਪੈਸੇ ਭੇਜੇ।
ਫਿਰ ਵੀ
ਅਤੇ ਅ- ਅਭੀ ਮੇਰਾ ਵੀਰ, ਉਹ ਇਸ ਟਾਈਮ Italy ਆ, ਉਹ ਵੀ ਉਹ ਵੀ ਮੇਰੇ ਬ੍ਰਦਰ ਦੇ ਨੇੜੇ ਹੀ ਆ। ਅਤੇ ਉਹਨਾਂ ਨੇ ਜਦੋਂ ਰਲ ਕੇ ਮੈਨੂੰ ਹੁਣ ਦੁਬਾਰਾ ਰੀਬਿਲਡ ਕੀਤਾ ਸਟੂਡੀਓ, ਆਪਾਂ ਦੁਬਾਰਾ ਸਾਰਾ ਸੈਟਅਪ ਤਿਆਰ ਕੀਤਾ, ਅਤੇ ਉਹਨਾਂ ਨੇ ਬੜੀ ਉਹਨਾਂ ਨੇ ਮੈਨੂੰ ਲੈ ਕੇ ਦਿੱਤਾ ਸਮਾਨ। ਅਤੇ ਜੀ ਜੀ, ਸਾਰਿਆਂ ਦੇ ਸਹਿਯੋਗ ਨਾਲ, ਬਿਲਕੁਲ ਬਿਲਕੁਲ।
ਮਤਲਬ ਸਾਰਿਆਂ ਦੇ ਸਹਿਯੋਗ ਨਾਲ ਤੁਸੀਂ ਸਟੂਡੀਓ ਜਿਹੜਾ ਪਾਇਆ ਉਹ ਤੁਹਾਡੇ ਲਈ ਅਨਮੋਲ ਆ, ਕੀਮਤੀ ਆ।
ਜੀ ਜੀ ਜੀ, ਸਭ ਤੋਂ ਵੱਡਾ ਸੈਟਅਪ ਇਹੀ ਆ, ਗਿਫਟ ਮੇਰੇ ਲਈ ਇਹੀ ਆ ਸੈਟਅਪ ਮੇਰਾ।
ਅੱਛਾ, ਆਪਾਂ ਮਿਊਜ਼ਿਕ ਦੀ ਗੱਲ ਕਰਦੇ ਹਾਂ। ਮਿਊਜ਼ਿਕ ਦਾ ਸ਼ੌਂਕ ਤੁਹਾਨੂੰ ਕਿੱਥੋਂ ਪੈਦਾ ਹੋਇਆ?
ਜੀ। ਮਿਊਜ਼ਿਕ ਮੇਰੇ ਪਾਪਾ ਬੜੇ ਲਾਈਕ ਕਰਦੇ ਸੀਗੇ ਕੁਲਦੀਪ ਮਾਣਕ ਸਾਹਿਬ ਨੂੰ, ਅਤੇ ਸਵੇਰੇ ਸ਼ੁਰੂ ਇੱਕ ਸੰਗੀਤ ਹੁੰਦਾ ਸੀਗਾ ਸਾਡਾ ਘਰ ਸ਼ੁਰੂ। ਸਵੇਰੇ ਡੈਡੀ ਨੇ ਛੇ ਵਜੇ ਲੱਗ ਜਾਣਾ ਫੈਕਟਰੀ ਦੇ ਵਿੱਚ, ਘਰੇ ਹੁੰਦੀ ਸੀ ਫੈਕਟਰੀ ਨਾ ਛੋਟੀ, ਅਤੇ ਉੱਥੇ ਲੱਗ ਜਾਣਾ ਅਤੇ ਇੱਦਾਂ ਚੱਲਦੇ ਰਹਿਣੇ ਗਾਣੇ, ਗੋਲੀ ਮਾਰੋ ਇਹੋ ਜਿਹੇ ਬਨੌਟੀ ਯਾਰ ਦੇ, ਉਹ ਗਾਣਾ ਜ਼ਿਆਦਾਤਰ ਚੱਲਦਾ ਹੁੰਦਾ ਸੀਗਾ।
ਹੂੰ।
ਅਤੇ ਉੱਥੋਂ
ਕਿਸ ਜ਼ੋਨਲ ਦੇ ਵਿੱਚ ਤੁਸੀਂ ਗਾਣਾ ਤੇ ਮਿਊਜ਼ਿਕ ਬਣਾਉਣਾ ਪਸੰਦ ਕਰਦੇ ਹੋ?
ਹਰ ਤਰ੍ਹਾਂ ਦਾ।
ਹਰ ਤਰ੍ਹਾਂ ਦਾ?
ਜੀ, ਹਰ ਸਟਾਈਲ।
ਸੂਫੀ ਵੀ ਬਣਾ ਲੈਂਦੇ ਹੋ?
ਜੀ ਜੀ, ਸੂਫੀ ਹੁਣ ਜੇ ਮੇਰਾ ਇੱਕ ਗਾਣਾ ਮੈਂ ਮੁੰਡੇ ਦਾ ਰਿਕਾਰਡ ਕੀਤਾ ਤੇਜਾ, ਬੜਾ ਹੀ ਸੋਹਣਾ ਗਾਣਾ ਉਹ, ਪਸੰਦ ਆਊਗਾ ਜ਼ਰੂਰ।
ਤੇ ਇੱਕ ਕਹਿੰਦੇ ਨਾ ਕਿ ਘਰ ਘਰ 'ਚ ਮਿਊਜ਼ਿਕ ਰਿਕਾਰਡਿੰਗ ਸਟੂਡੀਓ ਬਣ ਗਏ ਆ, ਤੇ ਜਿੱਦਾਂ ਹੁਣ ਤੁਸੀਂ ਇੱਕ ਬਜਟ ਫਿਕਸ ਕੀਤਾ ਹੋਇਆ ਕਿ ਇਸ ਗਾਣੇ ਦਾ ਮੈਂ ਇੰਨਾ ਬਜਟ ਲੈਣਾ ਵਾ, ਪਰ ਉਹ ਜਿਹੜੇ ਦੂਸਰੇ ਪਰਸਨ ਹੁੰਦੇ ਉਹਨਾਂ ਦਾ ਬਜਟ ਨਹੀਂ ਹੈਗਾ, ਉਹ ਫਿਰ ਉਹ ਬੰਦੇ ਦਾ ਜਿਹੜਾ ਕੰਮ ਮਾਰ ਦਿੰਦੇ ਆ।
ਹਾਂਜੀ ਹਾਂਜੀ। ਜੀ
ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਆ ਕਿ ਉਹ ਦੋ ਹਜ਼ਾਰ 'ਚ ਤਿੰਨ ਹਜ਼ਾਰ 'ਚ ਮਿਊਜ਼ਿਕ ਕਰੀ ਜਾਂਦੇ ਆ?
ਜੀ। ਉਹਨਾਂ ਦਾ ਚਲੋ ਆਪਣਾ ਕੀ ਮੁਕਾਬਲਾ ਨਾ ਉਹਨਾਂ ਨਾਲ, ਜਿਹੜੇ ਨਹੀਂ ਸਕਿੱਲ ਸਿੱਖਦੇ ਨਾ ਪੂਰਾ, ਉਹ ਇਦਾਂ ਹੀ ਕਰਦੇ ਆ। ਜਿਨ੍ਹਾਂ ਕੋਲ ਸਕਿੱਲ ਹੈ ਨਹੀਂ ਨਾ, ਉਹਨਾਂ ਨੇ ਤੁਹਾਡਾ ਰੇਟ ਤੋੜਨਾ ਹੀ ਤੋੜਨਾ।
ਹੂੰ।
ਜਿਨ੍ਹਾਂ ਕੋਲ ਸਕਿੱਲ ਹੈ ਨਾ, ਉਹ ਆਪਣੇ ਸਕਿੱਲ ਨਾਲ ਪੈਸਾ ਵੱਧ ਹੀ ਲੈਂਦੇ ਉਹ।
ਉਹ ਵਧੀਆ ਚੀਜ਼ ਬਣਾ ਕੇ ਦੇਣਗੇ ਜੇ ਪੈਸੇ ਲੈਣਗੇ।
ਹਾਂਜੀ ਜੀ, ਬਿਲਕੁਲ ਬਿਲਕੁਲ, ਓਬਵੀਅਸ ਗੱਲ ਆ।
ਹੂੰ।
ਹੁਣ ਇੱਕ ਚੀਜ਼ ਨੂੰ ਤੁਸੀਂ ਦੱਸੋ, ਇੱਕ ਚੀਜ਼ ਬਣਾਉਣ ਨੂੰ ਲੱਖ ਰੁਪਇਆ ਲੱਗਦਾ ਪਿਆ, ਇੱਕ ਚੀਜ਼ ਤੁਸੀਂ ਦੋ ਹਜ਼ਾਰ ਤਿੰਨ ਹਜ਼ਾਰ ਦੇ ਵਿੱਚ ਕਿੱਦਾਂ ਐਕਸਪੈਕਟ ਕਰ ਸਕਦੇ?
ਹੂੰ।
ਨਹੀਂ ਕਰ ਸਕਦੇ ਨਾ ਆਪਾਂ। ਹੁਣ ਇੱਕ ਚੀਜ਼ ਬਣੀ ਹੈਗੀ ਆ, ਮੰਨ ਲਓ ਤੁਹਾਡਾ ਸੈਟਅਪ ਲੱਗਾ ਤੁਹਾਡਾ ਸੱਤ ਅੱਠ ਲੱਖ ਰੁਪਇਆ, ਦਸ ਲੱਖ ਦਾ ਸੈਟਅਪ ਲੱਗਾ ਨਾ, ਉਹਦੇ ਵਿੱਚ ਬਣ ਗਈ ਹੈ ਨਾ।
ਹੂੰ।
ਇੱਕ ਕੀ ਕੋਈ ਬੰਦਾ ਲੈਪਟਾਪ 'ਤੇ ਬਣਾਈ ਜਾਂਦਾ ਨਾ, ਅੱਜ ਕੱਲ੍ਹ ਤਾਂ ਚਲੋ ਬਣੀ ਜਾਂਦਾ ਸਾਰਾ ਪਾਸੇ, ਅਤੇ ਇੱਕ ਬੰਦਾ ਪੰਜ ਪੰਜ ਕਰੋੜ ਛੇ ਕਰੋੜ ਦਾ ਸੈਟਅਪ ਲੱਗਾ ਹੋਇਆ ਪੂਰਾ ਵੱਡਾ ਹੈ ਨਾ, ਉਹਦੇ ਵਿੱਚ ਤੁਹਾਨੂੰ ਮਿਕਸ ਮਾਸਟਰ ਕਰਕੇ ਦਿੰਦਾ, ਅਤੇ ਉਹਦੇ ਵਿੱਚ ਤੁਹਾਨੂੰ ਓਬਵੀਅਸ ਗੱਲ ਆ, ਜਿਹਦੇ 'ਤੇ ਪੈਸੇ ਵੱਧ ਲੱਗੀ ਆ ਉਹ ਗਾਣਾ ਵਧੀਆ ਹੀ ਬਣਨਾ।
ਹੂੰ। ਹੂੰ। ਚੀਜ਼ ਵੀ ਵਧੀਆ ਵੀ ਬਣਾ ਕੇ ਦੇਣਗੇ।
ਹਾਂਜੀ, ਉਹ ਚੀਜ਼ ਵਧੀਆ ਬਣਨੀ ਬਣਨੀ ਆ
ਅੱਜ ਕੱਲ੍ਹ ਨਾ ਮਿਊਜ਼ਿਕ ਕਾਪੀ ਬਹੁਤ ਹੋ ਰਿਹਾ ਹੈ। ਤੁਹਾਡੇ ਨਾਲ ਕਦੀ ਇੱਦਾਂ ਹੋਇਆ?
ਜੀ। ਨਹੀਂ, ਆਪਾਂ ਕੀਤਾ ਨਹੀਂ ਕਦੀ ਕਾਪੀ,
ਨਹੀਂ, ਤੁਸੀਂ ਕਾਪੀ ਨਹੀਂ ਕੀਤਾ, ਬਟ ਤੁਹਾਡਾ ਕਿਸੇ ਨੇ ਮਿਊਜ਼ਿਕ ਕਾਪੀ ਕੀਤਾ ਹੋਵੇ?
ਹਮੇਸ਼ਾ ਕ੍ਰੀਏਟ ਕੀਤਾ, ਕਾਪੀ ਹੋਣਾ ਹੀ ਨਹੀਂ, ਕਿਉਂਕਿ ਵੱਖਰਾ ਕਰਦੇ ਹਾਂ ਆਪਾਂ। ਲੂਪਸ ਨਾਲ ਕੰਮ ਬਹੁਤ ਘੱਟ ਕੀਤਾ ਕੀਤਾ ਕਰਦੇ ਪਏ ਹੁਣ ਜੋ ਲੋਕੀ ਕਰਦੇ ਪਏ ਆਪਾਂ ਆਪਾਂ ਵੀ ਫੋਲੋ ਕਰਦੇ ਪਏ ਹਾਂ, ਪਰ ਫੇਰ ਵੀ ਸਟਿਲ ਉਹਦੇ ਵਿੱਚ ਵੀ ਆਪਾਂ ਕੁਛ ਨਾ ਕੁਛ ਕ੍ਰੀਏਟਿਵ ਕਰ ਲਈਦਾ ਆਪਣਾ, ਵੀ ਜਿਹਦੇ ਨਾਲ ਸਾਡਾ ਗਾਣਾ ਵੱਖਰਾ ਲੱਗੇ
ਲਾਈਵ ਲਾਈਵ ਹੂੰ। ਤੁਸੀਂ ਵਿੱਚ ਜ਼ਿਆਦਾ ਲਾਈਵ ਯੂਜ਼ ਕਰਦੇ ਹੋਣੇ ਆ ਇੰਸਟਰੂਮੈਂਟਸ।
ਜੀ। ਉਹ ਡਿਪੈਂਡ ਕਰਦਾ ਗਾਣੇ ਦੇ ਉੱਤੇ ਨਾ, ਕੋਈ ਗਾਣਾ ਰੋਮਾਂਟਿਕ ਆ ਤੇ ਉਹਦੇ ਵਿੱਚ ਲਾਈਵ ਹੀ ਵੱਜਦਾ, ਕੋਈ ਗਾਣਾ ਢੋਲ ਵਾਲਾ ਤੇ ਉਹਦੇ ਵਿੱਚ ਵੀ ਜ਼ਿਆਦਾ ਲਾਈਵ ਹੋ ਜਾਂਦਾ ਕੰਮ।
ਹੂੰ।
ਹਿਪ ਹੌਪ ਦੇ ਵਿੱਚ ਘੱਟ ਲਾਈਵ ਹੁੰਦਾ
ਤੁਹਾਡੇ ਬਹੁਤ ਸਾਰੇ ਫਰੈਂਡਸ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਸੀ, ਤੁਹਾਡੇ ਨਾਲ ਬਹਿੰਦੇ ਸੀ, ਉੱਠਦੇ ਸੀ, ਤੇ ਅੱਜ ਉਹ ਚੰਡੀਗੜ੍ਹ ਪਹੁੰਚ ਗਏ।
ਜੀ।
ਤੁਸੀਂ ਨਹੀਂ ਕਦੀ ਸੋਚਿਆ ਚੰਡੀਗੜ੍ਹ ਜਾਣ ਬਾਰੇ?
ਨਹੀਂ ਨਹੀਂ, ਸੋਚਿਆ ਨਹੀਂ ਆਪਾਂ ਇੱਥੇ ਸਰ
ਚੰਡੀਗੜ੍ਹ ਕਿਉਂ ਨਹੀਂ ਸੀ ਤੁਸੀਂ ਜਾਣਾ ਚਾਹੁੰਦੇ? ਕਿਉਂਕਿ ਉੱਥੇ ਤਾਂ ਜਾ ਕੇ ਨਾਮ ਬਣ ਸਕਦਾ ਬੰਦੇ ਦਾ।
ਸੈਟਿਸਫੈਕਸ਼ਨ ਇੱਥੇ ਹੀ ਜਿਹਦੀ ਕੁਆਲਿਟੀ ਆ ਉੱਥੇ, ਜੇ ਜਿਹਦੇ ਵਿੱਚ ਗੁਣ ਹੈਗਾ ਨਾ, ਹੁਣ ਉੱਥੇ ਉਹਦਾ ਰੋਟੀ ਮਿਲੀ ਜਾਣੀ ਆ, ਇਹਦਾ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਕਿੱਥੇ ਮਰਜ਼ੀ ਭੱਜ ਲਓ
ਇੱਥੇ ਹੈਗੇ ਹੋ। ਹੂੰ। ਹੂੰ। ਬਹੁਤ ਸਾਰੇ ਮਿਊਜ਼ਿਕ ਡਾਇਰੈਕਟਰ ਜਿਹੜੇ ਆ ਮਤਲਬ ਕੰਮ ਕਰ ਰਹੇ ਆ, ਜਿੱਦਾਂ ਤੁਸੀਂ ਤੁਹਾਡੇ ਤੋਂ ਕੋਈ ਬੰਦਾ ਆਇਆ, ਉਹਨੇ ਐਜ਼ ਏ ਰਿਕਾਰਡ ਕਰਵਾ ਲਿਆ ਆਪਣਾ Song, ਤੇ ਬਾਅਦ ਵਿੱਚ ਉਹਨੇ ਜਿੱਦਾਂ ਨਾ ਪੈਸੇ ਨਾ ਦੇਣ ਦੀ ਮਾਰੀ ਨਖਰਾ ਕੀਤਾ ਹੋਵੇ, ਮੈਨੂੰ ਤੇਰਾ ਮਿਊਜ਼ਿਕ ਨਹੀਂ ਪਸੰਦ ਆਇਆ, ਕੁਛ ਇੱਦਾਂ ਹੋਇਆ ਲਾਈਫ 'ਚ?
ਜੀ। ਨਹੀਂ, ਮਿਊਜ਼ਿਕ ਤਾਂ ਪਸੰਦ ਆਇਆ ਸੀਗਾ ਬੰਦੇ ਇੱਕ ਨੂੰ, ਇੱਕੋ ਹੀ ਬੰਦਾ, ਮੈਂ ਉਹਦਾ ਨਾਂ ਤਾਂ ਚਲੋ ਨਹੀਂ ਲੈਣਾ ਹੁਣ,
<laughs> ਹੂੰ।
ਬੰਦਾ ਫੇਮਸ ਆ ਬੰਦਾ ਉਹ।
ਹੂੰ।
ਮਿਊਜ਼ਿਕ ਕਰਾਇਆ, ਡਮੀ ਭੇਜੀ, ਬਾਈ ਜੀ ਬੜਾ ਤਾਂ ਬਈ ਮੈਂ ਇਸ ਤੋਂ ਉੱਪਰ ਨਹੀਂ ਸੁਣਿਆ ਕੁਛ ਵੀ ਵਗੈਰਾ ਵਗੈਰਾ ਨਾ।
ਹੂੰ।
ਕੰਪੋਜੀਸ਼ਨ ਆਪਾਂ ਬਣਾਈ, ਕਰਮਵੀਰ ਮੁੰਡਾ, ਉਹਨੇ ਕੰਪੋਜੀਸ਼ਨ ਬਣਾਈ ਅਤੇ ਕੰਪੋਜੀਸ਼ਨ ਬਣਾ ਕੇ ਲਿਰਿਕਸ ਉਹਦੇ ਸੀਗੇ ਮੁੰਡੇ ਦੇ ਹੈ ਨਾ, ਅਸੀਂ ਉਹਨੂੰ ਭੇਜੀ ਡੰਮੀ ਅਤੇ ਫਿਰ ਉਹ ਆ ਕੇ ਡੱਬ ਕਰਕੇ ਗਿਆ ਪੂਰਾ ਗਾਣਾ ਵੀ ਮੈਨੂੰ ਇਸ ਤੋਂ ਉੱਪਰ ਕੁਛ ਨਹੀਂ ਲੱਗ ਰਿਹਾ ਵੀ ਮੈਂ ਇਹ ਗਾਣਾ ਕਰਨਾ ਹੈ ਨਾ, ਅਤੇ ਭਾਈ ਤੁਸੀਂ ਮੈਨੂੰ ਦੱਸੋ ਕਿੰਨੇ ਪੈਸੇ ਬਣੇ ਨਾ।
ਵਾਹ! ਹੂੰ। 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 ਹੂੰ।
ਬੰਦਾ ਆਇਆ ਵੀ Italy ਤੋਂ ਸੀਗਾ ਹੈ ਨਾ, ਪੈਸੇ ਦੀ ਵੀ ਕਮੀ ਕੋਈ ਨਹੀਂ ਹੈ ਨਾ।
ਅੱਛਾ।
ਅਤੇ ਮੁੜ ਕੇ ਮੈਂ ਅੱਜ ਦਿੰਦਾ, ਕੱਲ੍ਹ ਦਿੰਦਾ, ਪਰਸੋਂ ਦਿੰਦਾ, ਚੌਥ ਦਿੰਦਾ, ਫਿਰ ਮੁੜ ਕੇ ਕਦੀ ਮੇਲ ਮਿਲਾਪ ਹੀ ਨਹੀਂ ਹੋਇਆ ਉਹਨਾਂ ਬੰਦੇ ਨਾਲ।
<chuckles> ਫਿਰ ਪੈਸੇ ਮਾਰ ਗਿਆ ਉਹ?
ਇਹਦੀ ਕਹਿ ਲਓ ਮਰ ਗਏ।
ਹੁਣ ਤੱਕ ਕਿੰਨੇ ਬੰਦਿਆਂ ਨੇ ਤੁਹਾਡੇ ਪੈਸੇ ਮਾਰੇ ਹੋਣਗੇ, ਗਾਣੇ ਕਰਾ ਲਏ ਪਰ ਪੈਸੇ ਨਾ ਦਿੱਤੇ ਹੋਣ?
ਨਹੀਂ, ਇਹ ਜ਼ਿਆਦਾਤਰ ਇੱਕ ਦੋ ਹੀ ਯਾਦ ਆਉਂਦੇ ਮੈਨੂੰ, ਇਹੀ ਬੰਦੇ ਆ।
ਯਾਦ ਆ ਮਤਲਬ?
ਹਾਂਜੀ, ਜਿਹੜੇ ਯਾਦ ਆ।
ਫਿਰ ਦੁਬਾਰਾ ਉਹਨਾਂ ਨੂੰ ਕੰਟੈਕਟ ਨਹੀਂ ਕੀਤਾ, ਕਾਲ ਨਹੀਂ ਕੀਤੀ?
ਕੰਟੈਕਟ ਕੀ ਕਰਾਂਗੇ ਆਪਾਂ, ਦੱਸੋ ਕਿਸੇ ਨੂੰ ਕੀ ਕਵਾਂਗੇ?
ਮਤਲਬ ਮੁੜ ਕੇ ਉਹਨਾਂ ਨੂੰ ਫੋਨ ਨਹੀਂ ਕਰਨਾ ਪਸੰਦ ਕੀਤਾ?
ਜੀ ਹਾਂ, ਮੈਨੂੰ ਇੱਦਾਂ ਕਹਿ ਗਿਆ ਸੀਗਾ ਵੀ ਇਹ ਗਾਣਾ ਮੇਰਾ ਕਿਸੇ ਨੂੰ ਦੇ ਦਈਓ।
ਅੱਛਾ, ਗਾਣਾ ਆਪ ਵੀ ਨਹੀਂ ਕੀਤਾ?
ਹਾਂਜੀ, ਕਹਿੰਦਾ ਇਹ ਗਾਣਾ ਵੀ ਮੈਂ ਤੁਹਾਡੇ ਪੈਸੇ ਨਹੀਂ ਦੇ ਸਕਦਾ, ਵੀ ਮੈਂ ਤੁਹਾਨੂੰ ਤੁਹਾਨੂੰ ਗਾਣਾ ਦੇ ਦਿੱਤਾ, ਤੁਸੀਂ ਗਾਣਾ ਕਰ ਲਈਓ।
ਮਤਲਬ ਮੰਨਦਾ ਵਾ ਕਿ ਮੈਂ ਪੈਸੇ ਨਹੀਂ ਦੇ ਸਕਦਾ।
ਜੀ ਬਿਲਕੁਲ, ਕਹਿੰਦਾ ਵੀ ਤੁਸੀਂ ਗਾਣਾ ਕਰ ਲਈਓ, ਜਿਹਨੂੰ ਮਰਜ਼ੀ ਦੇ ਦਿਓ। ਮੈਂ ਕਿਹਾ ਠੀਕ ਹੈ ਜੀ।
ਅੱਛਾ, ਤੇ ਉਹਦੇ ਲਿਰਿਕਸ ਲਿਖੇ ਕਿੰਨੇ ਸੀਗੇ ਉਹਦੇ?
ਜੀ ਲਿਖੇ ਹੋਣੇ ਸੀਗੇ ਮੁੰਡੇ ਨੇ।
ਆਪ ਹੀ ਲਿਖੇ ਸੀ?
ਜੀ ਜੀ ਮੈਂ ਚਾਹਾਂ ਤਾਂ ਮੈਂ ਲਿਰਿਕਸ ਦੇ ਵਿੱਚ ਨਾ ਚੇਂਜ ਕਰਕੇ ਆਪਣਾ ਵੀ ਪਾ ਸਕਦਾ, ਪਰ ਨਹੀਂ, ਮੇਰਾ ਇੱਦਾਂ ਦਾ ਹੈ ਨਹੀਂ, ਜ਼ਮੀਰ ਇਜਾਜ਼ਤ ਨਹੀਂ ਦਿੰਦਾ।
ਸੈਕਰੀਫਾਈਸ ਕਰ ਗਿਆ, ਗਾਣਾ ਦੇ ਗਿਆ ਪੈਸੇ ਨਾ ਦੇਣ ਦੀ ਮਾਰੀ। ਹਾਂਜੀ। ਜਿੱਦਾਂ ਬਹੁਤ ਸਾਰੇ ਪਰਸਨਸ ਆ, ਮਤਲਬ ਤੁਹਾਡੇ ਤੋਂ ਰਿਕਾਰਡ ਕਰਾ ਲਿਆ, ਮਿਊਜ਼ਿਕ ਵੀ ਤੁਸੀਂ ਬਣਾਤਾ, ਤੇ ਮਿਕਸਿੰਗ ਵਾਲੇ ਕਹਿੰਦੇ ਹੋਣ ਕਿ ਅਸੀਂ ਬਾਹਰੋਂ ਜਾ ਕੇ ਕਰਾਣੀ ਆ, ਕਦੀ ਹੋਇਆ ਇੱਦਾਂ ਚਾਂਸ?
ਜੀ ਜੀ ਮਿਕਸਿੰਗ ਦਾ ਕਈ ਬੰਦੇ ਜਿਹੜੇ ਵੱਡੇ ਗਾਣੇ ਹੁੰਦੇ ਉਹ ਬਾਹਰੋਂ ਹੀ ਹੁੰਦੇ ਮਿਕਸ, ਕਿਉਂਕਿ ਇੱਕ ਸੈਟਅਪ ਦੋ ਚਾਰ ਲੱਖ ਦਾ, ਪੰਜ ਲੱਖ ਦਾ ਨਾ, ਇੱਕ ਸੈਟਅਪ ਪੰਜ ਛੇ ਕਰੋੜ ਰੁਪਏ ਦਾ ਨਾ।
ਹੂੰ ਹੂੰ
ਹੁਣ ਉੱਥੇ ਬਹੁਤ ਫਰਕ ਆ, ਐਨਾਲੋਗ ਅਤੇ ਡਿਜੀਟਲ ਦੇ ਵਿੱਚ ਬੜਾ ਫਰਕ ਆ, ਅਤੇ ਉੱਥੇ ਕਰਾਉਣਾ ਹੀ ਪੈਂਦਾ, ਸਾਰਿਆਂ ਨੂੰ ਕਰਾਉਣਾ ਪੈਂਦਾ।
ਹੂੰ ਹੂੰ ਤੁਸੀਂ ਕਿਸ ਸੈਟਅਪ 'ਤੇ ਵੈਸੇ ਕੰਮ ਕਰਦੇ ਹੋ?
ਮੈਂ ਡਿਜੀਟਲ ਕਰਦਾ ਨਾ, ਮੈਂ ਮੇਰੇ ਕੋਲ ਮੈਕ ਮੈਕ 'ਤੇ ਮੈਂ ਕੰਮ ਕਰਦਾ ਉੱਦਾਂ।
ਹੂੰ।
ਹਾਂਜੀ
ਤੇ ਤੁਹਾਨੂੰ ਵਧੀਆ, ਮਤਲਬ ਇੱਥੇ ਸੈਟਿਸਫਾਈਡ ਹੋ ਤੁਸੀਂ ਮੈਕ 'ਤੇ?
ਹਾਂਜੀ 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 ਵਧੀਆ। ਪਹਿਲਾਂ ਮੈਂ ਵਿੰਡੋ 'ਤੇ ਕੀਤਾ ਕਾਫੀ ਚਿਰ ਕੰਮ, ਹੁਣ ਮੈਕਬੁੱਕ 'ਤੇ ਕਰ ਰਿਹਾ।
ਹੂੰ। ਪਹਿਲੇ ਟਾਈਮ ਦੇ ਵਿੱਚ ਜੋ ਮਿਊਜ਼ਿਕ ਬਣਦੇ ਹੁੰਦੇ ਸੀ ਤੇ ਜਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜੇ ਮਿਊਜ਼ਿਕ ਬਣਦੇ, ਉਹਨਾਂ ਦੇ ਵਿੱਚ ਕੀ ਫਰਕ ਲੱਗਦਾ ਤੁਹਾਨੂੰ?
ਫਰਕ ਇਹੀ ਆ, ਹੁਣ ਸਿਰਫ ਬੀਟਸ ਰਹਿ ਗਈਆਂ, ਅੱਗੇ ਪੂਰਾ ਕੁਛ ਹੁੰਦਾ ਸੀ, ਕੋਰਡਸ ਚੱਲਣੇ, ਉਹਨਾਂ ਦੇ ਪਿੱਛੇ ਮੈਲੋਡੀ ਚੱਲਣੀ, ਮੈਲੋਡੀ ਦੇ ਨਾਲ ਫਿਰ ਫਿਲਰ ਪੀਸ, ਵਾਇਲਨਾਂ ਕਿੰਨੀਆਂ ਕਿੰਨੀਆਂ ਹੁੰਦੀਆਂ ਸੀਗੀਆਂ ਅਤੇ ਫਲੂਟ ਵਗੈਰਾ, ਹਰੇਕ ਚੀਜ਼ ਲਾਈਵ ਹੁੰਦੀ ਸੀਗੀ ਉਦੋਂ।
ਹੂੰ।
ਹੁਣ ਵੀ ਚਲੋ ਲੂਪ ਆਉਂਦੇ ਆ, ਪਰ ਪਹਿਲੋਂ ਰਿਦਮ ਵੀ ਲਾਈਵ ਹੁੰਦੀ ਸੀਗੀ, ਸਾਰਾ ਕੁਝ ਲਾਈਵ ਹੋਣਾ।
ਪਹਿਲੇ ਵਧੀਆ ਹੁੰਦੀ ਸੀ ਕਿ ਹੁਣ?
ਦੋਨੇ ਤਰੀਕੇ ਨਾਲ ਵਧੀਆ। ਅੱਜ ਵੀ ਦੌਰ ਚੱਲ ਰਿਹਾ ਮੁੰਡਿਆਂ ਦਾ, ਵਧੀਆ ਬੰਦੇ ਚੱਲ ਰਹੇ ਆ ਗਾਣੇ, ਹੈ ਨਾ, ਸ਼ੁਭ ਦੇ ਗਾਣੇ ਚੱਲ ਰਹੇ ਵਧੀਆ, ਅਤੇ ਕਾਫੀ ਮੁੰਡੇ ਹੈਗੇ ਵਧੀਆ ਜਿਹੜੇ ਸ਼ੁਭ ਅਤੇ ਵਰਿੰਦਰ ਬਰਾੜ, ਵੱਡੇ ਵੱਡੇ ਨਾਮ, ਸਾਬੀ ਭਿੰਡਰ। ਸਭ ਤੋਂ ਵਧੀਆ ਇਸ ਟਾਈਮ ਜਿਹੜੇ ਮੈਨੂੰ ਰੀਸੈਂਟ ਲੱਗ ਰਹੇ ਆ ਅਰਜਨ ਢਿੱਲੋਂ, ਉਹਨਾਂ ਦੇ ਗਾਣਿਆਂ 'ਚ ਬਹੁਤ ਵਧੀਆ ਹੁੰਦਾ।
ਹੂੰ ਹੂੰ
ਉਹ ਅੱਜ ਕੱਲ੍ਹ ਦੇ ਵੀ ਬਣਾਉਂਦੇ ਆ, ਕਮਰਸ਼ੀਅਲ ਵੀ ਹੁੰਦੇ ਆ, ਅਤੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਡੀਪ ਲਿਰਿਕਸ ਵੀ ਹੁੰਦੇ ਆ, ਸਾਰਾ ਕੁਝ ਵਧੀਆ ਹੁੰਦਾ, ਯਾਨੀ ਕਿ ਪ੍ਰੋਪਰ ਇੱਕ ਆਰਟਿਸਟ ਮੈਨੂੰ ਉਹ ਲੱਗ ਰਿਹਾ ਇਸ ਟਾਈਮ ਵਧੀਆ ਵਾਲੇ।
ਹੂੰ। ਕਦੀ ਇੱਦਾਂ ਹੋਇਆ ਕਿ Song T V 'ਤੇ ਚੱਲ ਰਿਹਾ, ਤੁਸੀਂ ਦੇਖ ਕੇ ਕਹਿ ਰਹੇ ਆ, ਹਾਏ ਕਾਸ਼ ਇਹ ਵਾਲਾ Song ਮੈਂ ਮਿਊਜ਼ਿਕ ਦਿੱਤਾ ਹੁੰਦਾ?
ਹਾਂਜੀ, ਅਰਜਨ ਢਿੱਲੋਂ ਦੇ ਸਾਰੇ ਗਾਣੇ,
ਉਹਨਾਂ ਦੇ ਸਾਰੇ Song
ਉਹ ਕਿਉਂਕਿ ਉਹ ਨਹੀਂ, ਆਈਡਲ ਨਹੀਂ ਮੈਂ ਕਹਿ ਸਕਦਾ।
ਤੁਹਾਡੇ ਆਈਡਲ ਹੈ ਉਹ, ਹਨਾ? ਆਈਡਲ ਕੌਣ ਹੈ ਫਿਰ?
ਆਈਡਲ ਤਾਂ ਮੈਂ ਕਾਫੀ ਸਾਰੇ ਸਿੰਗਰ ਨੂੰ ਸੁਣਦਾ, ਮੈਂ ਇਮਰਾਨ ਖਾਨ ਨੂੰ ਸੁਣਦਾ ਹਿਪ ਹੌਪ ਦੇ ਵਿੱਚ, ਦੇਬੀ ਮਖਸੂਸਪੁਰੀ ਨੂੰ ਬਹੁਤ ਸੁਣਦਾ,
ਹੂੰ
ਅਤੇ ਕਾਫੀ ਆਰਟਿਸਟ ਆ ਜਿਹਨਾਂ ਨੂੰ ਮੈਂ ਸੁਣਦਾ, ਕਮਲਹੀਰ ਸਾਹਿਬ, ਮਨਮੋਹਨ ਵਾਰਸ ਭਾਜੀ, ਅਤੇ ਮੈਂ ਜਿਨ੍ਹਾਂ ਦਾ ਮਿਊਜ਼ਿਕ ਕਰਦਾ ਸੁਖਪਾਲ ਔਜਲਾ ਭਾਜੀ, ਉਹਨਾਂ ਦਾ ਮਿਊਜ਼ਿਕ ਵੀ ਮੈਂ ਹੀ ਕਰਦਾ, ਅਤੇ ਮੇਰੇ ਕਰਮਾਂ ਦੇ ਵਿੱਚ ਉਹਨਾਂ ਦਾ ਮਿਊਜ਼ਿਕ, ਉਹਨਾਂ ਦੇ ਗਾਣਿਆਂ ਦਾ ਮਿਊਜ਼ਿਕ ਆਇਆ, ਮੇਰੇ ਲਈ ਬਹੁਤ ਵੱਡੀ ਗੱਲ ਆ।
ਹੂੰ
ਮੈਂ ਕਾਫੀ ਗਾਣੇ ਕੀਤੇ ਉਹਨਾਂ ਦੇ, ਹੁਣ ਦੁਬਾਰਾ ਵੀ ਗਾਂਹ ਕਰਦੇ ਵੀ ਰਵਾਂਗੇ।
ਕਿਹੜੇ ਕਿਹੜੇ ਆਰਟਿਸਟ ਜਿਹੜੇ ਸਿੰਗਰ ਆ, ਬਹੁਤ ਫੇਮਸ ਆ, ਉਹ ਆ ਚੁੱਕੇ ਤੁਹਾਡੇ ਸਟੂਡੀਓ ਵਿੱਚ?
ਮੈਂ ਬਲਰਾਜ ਭਾਜੀ, ਨੇਤਰ ਭਾਈ ਨੇ ਮੈਨੂੰ ਵੋਕਲ ਉੱਥੋਂ ਭੇਜ ਦਿੱਤੀ ਸੀਗੀ ਕੈਨੇਡਾ ਤੋਂ ਕਰਕੇ, ਕੇ ਐਸ ਮੱਖਣ ਭਾਜੀ, ਰਣਜੀਤ ਰਾਣਾ ਭਾਜੀ, ਬਾਕੀ ਸਾਰੇ ਨਵੇਂ ਆ।
ਹੂੰ ਮਨ ਦੇ ਵਿੱਚ ਕੋਈ ਅਰਮਾਨ ਹੋਵੇ ਕਿ ਹਾਏ, ਆਹ ਵਾਲਾ ਆਰਟਿਸਟ ਮੇਰੇ ਕੋ ਆਵੇ ਐਜ਼ ਏ ਆਪਣੇ Song ਦਾ ਮਿਊਜ਼ਿਕ ਕਰਵਾਉਣ।
ਅਰਜਨ ਢਿੱਲੋਂ
ਅੱਛਾ, ਉਹਨਾਂ ਦਾ ਹੀ ਰਹਿੰਦਾ। ਮਤਲਬ ਦਿਲ ਦੀ ਤਮੰਨਾ ਹਲੇ ਉਹ ਵਾਲੀ ਪੂਰੀ ਨਹੀਂ ਹੋਈ।
ਜੀ। ਹਾਂਜੀ ਹਾਂਜੀ, ਕਰਾਂਗੇ, ਜ਼ਰੂਰ ਕਰਾਂਗੇ
ਚਲੋ, ਅਸੀਂ ਵੀ ਦੁਆ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਤੁਸੀਂ ਉਹਨਾਂ ਦਾ ਕਰੋ।
ਜੀ।
ਬਹੁਤ ਵਧੀਆ ਫਨਕਾਰ ਹੈ, ਉਹਨਾਂ ਦਾ ਤੁਸੀਂ ਕਰੋ, ਰੱਬ ਤੁਹਾਨੂੰ ਮੌਕਾ ਦੇਣ ਉਹਨਾਂ ਦੇ ਕਰਨ ਦਾ।
ਜੀ ਜੀ
ਮਿਊਜ਼ਿਕ ਤੁਹਾਨੂੰ ਪਸੰਦ, ਉਹਨਾਂ ਨੂੰ ਪਸੰਦ ਵੀ ਆ ਜਾਵੇ ਤੁਹਾਡਾ ਮਿਊਜ਼ਿਕ, ਫਿਰ ਦੁਬਾਰਾ ਤੁਹਾਡੇ ਤੋਂ ਹੀ ਆਉਂਦੇ ਰਹਿਣ।
ਜੀ। ਪਰ ਮੈਂ ਜੋ ਜੋ ਕਰਦੇ ਪਏ ਆ, ਮੈਂ ਉੱਦਾਂ ਦਾ ਮਿਊਜ਼ਿਕ ਨਹੀਂ ਕਰੂੰਗਾ, ਮੈਂ ਕਰੂੰਗਾ ਪੁਰਾਣਾ ਪੁਰਾਣਾ ਜੋ ਚੱਲਦਾ ਸੀਗਾ ਹੈ ਨਾ, ਸਾਰਾ ਲਾਈਵ ਕਰਾਂਗੇ, ਜ਼ਰੂਰ ਕਰਾਂਗੇ।
ਡਿਫਰੈਂਟ, ਪੁਰਾਣਾ। ਓਕੇ, ਮਤਲਬ ਜਿੱਦਾਂ ਤੁਹਾਨੂੰ ਇੱਦਾਂ ਮੌਕਾ ਮਿਲ ਜਾਵੇ ਕਿ ਹਾਂ ਵੀ ਉਹ ਬਜਟ ਨਾ ਦੇਣ ਹੋਵੇ, ਉਹੀ ਤੁਹਾਡੇ ਆਇਆ ਜਿਹੜੇ ਫੇਵਰੇਟ ਆ।
ਨਹੀਂ, ਬਜਟ ਤਾਂ ਡਿਪੈਂਡ, ਉਹ ਮੈਟਰ ਹੀ ਨਹੀਂ ਕਰਦਾ ਨਾ ਫਿਰ ਉੱਥੇ
ਅੱਛਾ, ਉੱਥੇ ਬਜਟ ਨਹੀਂ ਮੈਟਰ ਕਰਦਾ, ਉਹ ਤੁਹਾਨੂੰ ਤੁਸੀਂ ਉਹਨਾਂ ਦਾ ਫ੍ਰੀ ਵੀ ਕਰਨ ਨੂੰ ਤਿਆਰ ਆ।
ਜੀ। ਫ੍ਰੀ ਵੀ ਜੀ, ਬਿਲਕੁਲ
<laughs> ਚਲੋ, ਰੱਬ ਤੁਹਾਡੀ ਜਲਦੀ ਜਲਦੀ ਸੁਣਨ, ਤੁਹਾਡੀ ਉਹ ਵਾਲੀ ਮੁਰਾਦ ਪੂਰੀ ਹੋਵੇ, ਇੱਛਾ।
ਜੀ।
ਕਦੀ ਇੱਦਾਂ ਹੋਇਆ ਕਿ ਤੁਸੀਂ ਲਾਈਵ ਸਟੇਜ ਗਾ ਰਹੇ ਹੋ ਤੇ ਜਿਹੜਾ ਤੁਹਾਡੇ ਤੋਂ ਪਹਿਲਾਂ ਗਾ ਕੇ ਗਿਆ ਉਹਨੂੰ ਜ਼ਿਆਦਾ ਅਹਿਮੀਅਤ ਮਿਲੀ ਹੋਵੇ, ਤੁਹਾਨੂੰ ਥੋੜ੍ਹੀ ਜਿਹੀ ਘੱਟ ਮਿਲੀ ਹੋਵੇ?
ਇੱਦਾਂ ਦਾ ਚਲੋ ਹੁੰਦਾ ਹੀ ਆ ਹੈ ਨਾ, ਆਪਾਂ ਨਵੇਂ ਆਰਟਿਸਟ ਆ ਨਾ, ਅਤੇ ਇੱਦਾਂ ਦਾ ਓਬਵੀਅਸ ਗੱਲ ਹੈਗਾ ਹੀ ਆ, ਸਭ ਨਾਲ ਆ ਇਹ।
<laughs>
ਜਿਹੜਾ ਨਹੀਂ ਮਸ਼ਹੂਰ ਹੁੰਦਾ ਨਾ, ਜਦੋਂ ਤੱਕ ਨਹੀਂ ਮਸ਼ਹੂਰ ਹੁੰਦਾ, ਉਹਨੀ ਅਹਿਮੀਅਤ ਘੱਟ ਹੀ ਮਿਲਦੀ ਆ, ਜਿਹੜਾ ਮਰਜ਼ੀ ਹੋਵੇ, ਨਵਾਂ ਹੋਵੇ ਪੁਰਾਣਾ ਹੋਵੇ
ਹੂੰ ਜਿੱਦਾਂ ਤੁਸੀਂ ਨਾਮ ਲਿੱਤਾ ਉਹਨਾਂ ਦਾ, ਅਰਜਨ ਢਿੱਲੋਂ ਜੀ ਦਾ, ਉਹਨਾਂ ਦਾ ਕੋਈ Song ਸੁਣਨਾ ਚਾਹੁੰਦੇ ਆ, ਦੋ ਲਾਈਨਾਂ।
ਜੀ।
<laughs> ਤੁਹਾਡੇ ਫੇਵਰੇਟ ਹੈ ਉਹ, ਜਿਸ ਟਾਈਪ ਦਾ ਤੁਹਾਨੂੰ ਉਹਨਾਂ ਦੀ ਗਾਇਕੀ ਪਸੰਦ ਆ, ਉਹ ਦੋ ਲਾਈਨਾਂ।
ਹੂੰ। ਮੈਂ ਬੱਦਲਾਂ ਦੇ ਉੱਤੇ ਜੀ ਆਇਆਂ ਨੂੰ ਲਿਖਾਉਣਾ ਏ, ਤੂੰ ਜਦੋਂ ਆਉਣਾ ਏ, ਤੂੰ ਜਦੋਂ ਆਉਣਾ ਏ। ਇਹ ਗਾਣਾ ਮੈਨੂੰ ਬ- ਬੜਾ ਵਧੀਆ ਲੱਗਦਾ ਉਹਨਾਂ ਦਾ, ਸਾਰੇ ਗਾਣੇ ਵਧੀਆ ਲੱਗਦੇ ਮੈਨੂੰ। ਮੈਂ ਕਾਰ ਦੇ ਵਿੱਚ ਆਉਂਦਾ ਉਹਨਾਂ ਦੇ ਸੁਣਦਾ ਗਾਣੇ। ਇੱਕ ਉਹਨਾਂ ਦੇ, ਇੱਕ ਹੁਸਤਿੰਦਰ, ਉਹਨਾਂ ਦੇ ਪਿੰਡ ਤੋਂ ਹੀ ਆ, ਉਹਨਾਂ ਦੀ ਏਰੀਏ ਤੋਂ ਹੀ ਆ ਹੁਸਤਿੰਦਰ ਭਾਜੀ, ਉਹਨਾਂ ਦੇ ਵੀ ਗਾਣੇ ਮੈਂ ਬਹੁਤ ਜ਼ਿਆਦਾ ਸੁਣਦਾ।
ਹੂੰ ਓਕੇ।
ਜੀ।
ਕਦੀ ਇਦਾਂ ਹੋਇਆ ਤੁਹਾਡੇ ਨਾਲ, ਤੁਸੀਂ ਐਜ਼ ਅ ਮਿਊਜ਼ਿਕ ਡਾਇਰੈਕਟਰ ਹੋ, ਗਾਇਕ ਵੀ ਹੋ, ਕਿਸੇ ਕੁੜੀ ਨੇ ਆਫਰ ਕੀਤੀ ਹੋਵੇ ਕਿ ਹਾਏ ਸਾਨੂੰ ਆਪਣੇ ਗਾਣੇ 'ਚ ਲੈ ਲਓ ਜਾਂ ਸਾਨੂੰ ਕਿਸੇ ਹੋਰ ਦੇ ਗਾਣੇ 'ਚ ਸਾਨੂੰ ਮੌਕਾ ਦਵਾ ਦਿਓ, ਕਈ ਉਹਨੇ ਆਫਰ ਕੀਤੀ ਹੋਵੇ ਤੁਹਾਨੂੰ ਇਦਾਂ ਦੀ ਕਿਸੇ ਕੁੜੀ ਨੇ?
ਨਹੀਂ, ਕੁੜੀਆਂ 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 ਸਾਡੇ ਕੋਲ ਘੱਟ ਆਉਂਦੀਆਂ
ਨਹੀਂ, ਤੁਸੀਂ ਗਾਇਕ ਹੋ, ਆ ਸਕਦੀਆਂ।
ਜੀ। ਨਹੀਂ, ਯਾਰ ਦੋਸਤ ਜ਼ਿਆਦਾ ਰਹਿੰਦੇ ਮੇਰੇ ਸਟੂਡੀਓ ਦੇ ਵਿੱਚ ਹਮੇਸ਼ਾ। ਤੁਸੀਂ ਕਦੇ ਵੀ ਆਓਗੇ ਨਾ, ਦੋ ਚਾਰ ਯਾਰ ਦੋਸਤ ਮੇਰੇ ਬੈਠੇ ਹੋਊਗੇ ਸਟੂਡੀਓ ਦੇ ਵਿੱਚ। ਇਹ ਸ਼ੁਰੂ ਤੋਂ ਮੇਰੇ
ਉਹਨਾਂ 'ਚੋਂ ਕੋਈ ਖਾਸ ਨਾਮ ਜਿਹੜੇ ਹਮੇਸ਼ਾ ਬੈਠੇ ਹੀ ਹੁੰਦੇ ਆ? ਹੂੰ
ਵਿੱਚੋਂ ਮੁੰਡੇ ਬਾਹਰ ਚਲੇ ਗਏ, ਪਹਿਲੋਂ ਜ਼ਿਆਦਾ ਉਹ ਹੁੰਦੇ ਸੀਗੇ, ਤੇ ਹੁਣ ਵੀ ਹਜੇ ਵੀ ਉੱਦਾਂ ਵਿਸ਼ਾਲ ਵਿਸ਼ਾਲ ਮੁੰਡਾ ਕਰਨ ਤੇ ਮੇਰੇ ਉਸਤਾਦ ਜੀ ਵੀ ਹੁੰਦੇ ਕਈ ਵਾਰੀ ਸਟੂਡੀਓ ਵਿੱਚ ਬੈਠੇ ਆ ਆ ਗਏ। ਤੇ ਕਾਫੀ ਮੁੰਡੇ ਹੋਰ, ਨਵਨੀਤ ਮੁੰਡਾ ਗਿੱਕੀ, ਉਹਨੂੰ ਪਿਆਰ ਨਾਲ ਕਹਿੰਦੇ ਅਸੀਂ ਨਵਨੀਤ ਨਾਲ, ਸਿੰਗਰ ਆ, ਬਹੁਤ ਅੱਛਾ ਗਾਉਂਦਾ, ਉਹ ਵੀ ਮੇਰੇ ਸਟੂਡੀਓ 'ਚ ਹੁੰਦਾ ਬੈਠਾ।
ਕੋਈ ਇੱਦਾਂ ਦੇ ਸ਼ਖਸ ਦਾ ਨਾਮ ਸਾਰੀ ਆਡੀਅੰਸ 'ਚ ਤੁਸੀਂ ਲੈਣਾ ਚਾਹੁੰਦੇ ਆ ਜਿਹੜਾ ਤੁਹਾਡੇ ਲਈ ਬਹੁਤ ਖਾਸ, ਅਜ਼ੀਜ਼, ਦਿਲ ਦੇ ਕਰੀਬ ਹੋਵੇ? ਇੱਕ
ਫੈਮਿਲੀ।
ਫੈਮਿਲੀ। ਵਾਹ, ਬਹੁਤ ਵਧੀਆ। ਤੁਸੀਂ ਆਪਣੀਆਂ ਗੱਲਾਂ ਦਿਲ ਦੀਆਂ ਸਾਂਝੀਆਂ ਕੀਤੀਆਂ ਸਾਡੇ ਨਾਲ, ਆਪਣੇ ਦਿਲ ਦੇ ਵਿਚਾਰ ਦੱਸੇ, ਜੋ ਤੁਹਾਡੇ ਨਾਲ ਮਿਊਜ਼ਿਕ ਡਾਇਰੈਕਟਰ ਐਜ਼ ਏ ਹੋਣ ਦੇ ਨਾਤੇ ਤੁਹਾਡੇ ਨਾਲ ਹੋਰ ਡੇਲੀ ਬੀਤਦਾ, ਉਹ ਪਲ ਤੁਸੀਂ ਸਾਡੇ ਨਾਲ ਸਾਂਝੇ ਕੀਤੇ, ਬਹੁਤ ਵਧੀਆ ਲੱਗਾ।
ਜੀ ਜੀ ਜੀ।
Thank you ਤੁਸੀਂ ਸਾਡੇ ਸਟੂਡੀਓ ਵਿੱਚ ਆਏ। ਜਾਂਦੇ ਜਾਂਦੇ ਆਪਣੀ ਸਾਡੇ ਦਰਸ਼ਕਾਂ ਨੂੰ, ਆਡੀਅੰਸ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਮੇਰਾ ਇਹੀ ਆ, ਚੰਗਾ ਕਰਮ ਕਰੋ, ਖੇਡੋ, ਨਸ਼ਿਆਂ ਤੋਂ ਦੂਰ ਰਹੋ।
ਹੈਪੀ ਹੇਮੰਤ ਜੀ ਨੇ ਬਹੁਤ ਸਾਰੀਆਂ ਗੱਲਾਂ ਸਾਡੇ ਨਾਲ ਦਿਲ ਦੀਆਂ ਕੀਤੀਆਂ, ਜੋ ਕਿ ਤੁਸੀਂ ਵੀ ਸੁਣੀਆਂ, ਬਹੁਤ ਵਧੀਆ ਲੱਗਾ। ਸਾਡੇ ਸਟੂਡੀਓ ਵਿੱਚ ਆਏ, ਆਪਣਾ ਕੀਮਤੀ ਟਾਈਮ ਕੱਢਿਆ। ਇਸ ਦੇ ਨਾਲ ਹੀ ਹੁਣ ਟਾਈਮ ਹੋ ਚੁੱਕਾ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਮਿਲਦੇ ਹਾਂ ਅਗਲੇ ਐਪੀਸੋਡ ਦੇ ਵਿੱਚ, ਕੁਝ ਨਵੀਂ ਫਨਕਾਰ, ਕੁਝ ਨਵੀਂ ਪਰਸਨੈਲਿਟੀ, ਨਵੇਂ ਚਿਹਰੇ ਨਾਲ ਹਾਜ਼ਰ ਹੋਵਾਂਗੇ, ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ Nancy Arora ਨੂੰ ਦਿਓ ਇਜਾਜ਼ਤ। ਧੰਨਵਾਦ।